ਭਾਈ ਦੇਖੋ, ਰੀਸੈਂਟ ਕੁਝ ਦਿਨਾਂ ਦੇ ਵਿੱਚ ਕਾਫੀ ਮੇਜਰ ਅਪਡੇਟਸ ਆਈਆਂ ਨੇ। ਤਿੰਨ ਨਵੇਂ ਇੰਗਲਿਸ਼ ਟੈਸਟ ਵੀ ਲਾਂਚ ਕੀਤੇ ਆ ਕਿ ਹੁਣ ਪੀਟੀ ਜਾਂ IELTS ਤੋਂ ਇਲਾਵਾ ਐਪਲੀਕੈਂਟ ਆ ਨਵੇਂ ਤਿੰਨ ਟੈਸਟ ਵੀ ਦੇ ਸਕਣਗੇ।
ਅੱਛਾ, ਜਿਹੜਾ ਈ ਓ ਈ ਸਿਸਟਮ ਆ, ਉਹਦੇ 'ਚ ਕੋਈ ਤਬਦੀਲੀ ਜਾਂ ਕੀ ਹੋਊਗਾ ਜੀ ਉਹਦੇ?
ਐਪਲੀਕੈਂਟਸ ਜਿਨ੍ਹਾਂ ਨੂੰ ਕੋਲੇ ਇੱਕ ਸਾਲ ਜਾਂ ਦੋ ਢਾਈ ਸਾਲ ਦਾ ਐਕਸਪੀਰੀਅੰਸ ਹੋਊਗਾ, ਹੁਣ ਉਹ ਪੰਜ ਦੀ ਥਾਂ ਤੇ ਆਪਦੇ ਪੰਜ ਪੁਆਇੰਟ ਉਹਨਾਂ ਦੇ ਇਨਕਰੀਜ਼ ਹੋ। ਉੱਥੇ ਇੰਟੀਮੇਟ ਦੇ ਦਿੱਤਾ ਕਿ ਇਹਨਾਂ ਨੂੰ ਅਗਲੇ ਪੰਜ ਸਾਲਾਂ ਦੇ ਲਈ ਚੁਰੰਜਾ ਹਜ਼ਾਰ ਵੈਲਡਰ ਦੀ ਜ਼ਰੂਰਤ ਹੈ, ਤਾਂ automatically they are going to give the lot of the invitation to the welder occupation ਜੀ।
ਹੂੰ ਹੁਣ ਦੋ ਤਿੰਨ ਕੁ ਜਿਹੜੇ ਪ੍ਰੋਫੈਸ਼ਨ ਬੜੀ ਚਰਚਾ 'ਚ ਰਹਿੰਦੇ, ਸ਼ੈਫ ਹੋ ਗਏ, ਮੋਟਰ ਮਕੈਨਿਕ ਹੋ ਗਏ ਤੇ ਨਾਲ ਈਐਨ ਐਨਰੋਲਡ ਨਰਸ, ਇਹ ਤਿੰਨਾਂ ਦਾ ਭਵਿੱਖ ਕੀ ਸਮਝਦੇ ਹੋ?
ਹਾਂਜੀ ਹਾਂਜੀ ਸ਼ੈਫ ਆਕੂਪੇਸ਼ਨ ਦੇ ਵਿੱਚ ਵਿਕਟੋਰੀਆ, ਵੈਸਟਰਨ ਆਸਟ੍ਰੇਲੀਆ, ਤਸਮਾਨੀਆ, ਜਿਹੜੀ ਆ ਸਟੇਟਸ ਨੇ, ਇਹਨਾਂ ਨੇ ਬਹੁਤ ਵਧੀਆ ਇਨਵੀਟੇਸ਼ਨ ਦਿੱਤੇ ਨੇ। ਜੇਕਰ ਤੁਸੀਂ ਮੋਟਰ ਮਕੈਨਿਕ ਆਕੂਪੇਸ਼ਨ ਨੂੰ ਬਿਲੋਂਗ ਕਰਦੇ ਹੋ ਤਾਂ ਉਹਨਾਂ ਵਾਸਤੇ ਜ਼ਿਆਦਾ ਵਧੀਆ ਸਟੇਟ ਹੋਊਗੀ ਜੀ ਐਨ ਐਸ ਡਬਲਿਊ, ਕਿਉਂਕਿ ਲਾਸਟ ਈਅਰ ਵੀ ਐਨ ਐਸ ਡਬਲਿਊ ਨੇ ਮੋਟਰ ਮਕੈਨਿਕ ਨੂੰ ਬਹੁਤ ਵਧੀਆ ਇਨਵਾਈਟ ਦਿੱਤੇ ਨੇ।
ਕਈ ਬੱਚੇ ਨਾ ਇੱਥੇ ਮਲਟੀਪਲ ਐਜੂਕੇਸ਼ਨ ਕਰੀ ਬੈਠੇ ਆ ਤੇ ਉਹਨਾਂ 'ਚ ਮਲਟੀਪਲ ਸਕਿੱਲ ਹੈਗੇ ਆ, ਤੇ ਉਹ ਕੀ ਇੱਕ ਆਰ ਓ ਈ ਕਰਨ ਤੋਂ ਬਾਅਦ ਉਹ ਦੂਜੇ 'ਚ ਨਹੀਂ ਪਾ ਸਕਦੇ ਜਾਂ ਕਰ ਸਕਦੇ ਆ?
ਹਾਂਜੀ, ਜੇ ਆਪਾਂ ਨਜ਼ਰ ਮਾਰੀਏ ਕਿ ਡਿਪਾਰਟਮੈਂਟ ਕਿਸ ਚੀਜ਼ ਨੂੰ ਇਸ ਟਾਈਮ ਪ੍ਰਮੋਟ ਕਰ ਰਿਹਾ, ਤਾਂ ਕੰਸਟਰਕਸ਼ਨ ਇੱਕ ਵਨ ਆਫ the sector ਕਿ ਹਰੇਕ ਪਾਸੇ ਕੰਸਟਰਕਸ਼ਨ ਦਾ ਬੋਲਬਾਲਾ ਇਸ ਟਾਈਮ।
Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਪ੍ਰੋਗਰਾਮ ਵਾਸ ਤੋਂ ਪ੍ਰਵਾਸ ਲੈ ਕੇ ਹਾਜ਼ਰ ਹਾਂ। ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਬਾਂਸਲ ਸਾਹਿਬ ਜੁੜਨਗੇ ਤੇ ਆਪਾਂ ਅੱਜ ਉਹਨਾਂ ਤੋਂ ਇੱਕ ਤਾਂ ਪਹਿਲਾਂ ਜਿਹੜੀਆਂ ਤਾਜ਼ਾ ਪਿਛਲੇ ਦੋ ਹਫ਼ਤਿਆਂ ਦੇ ਦੌਰਾਨ ਆਈਆਂ ਅਪਡੇਟਸ ਆ, ਉਹਨਾਂ ਤੇ ਗੱਲ ਕਰਾਂਗੇ। ਬਾਕੀ ਨਿੱਕੇ ਨਿੱਕੇ ਸਵਾਲ ਜਿਹੜੇ ਤੁਹਾਡੇ ਆਏ ਆ, ਤੁਹਾਡੇ ਬਿਹਾਫ ਤੇ ਮੈਂ ਪੁੱਛੂੰਗਾ। ਸੋ ਬਹੁਤ ਮਿਹਰਬਾਨੀ, ਤੁਸੀਂ ਪ੍ਰੋਗਰਾਮ ਦੇਖਦੇ ਹੋ ਤੇ ਫੀਡਬੈਕ ਦਿੰਦੇ ਹੋ ਤੇ ਉਹਨਾਂ ਚੋਂ ਇਹ ਜਿਹੜੀ ਕਹਿੰਦੇ ਨੇ ਸਟੈਪ ਬਾਈ ਸਟੈਪ ਅਸੀਂ ਅੱਗੇ ਤੁਰਦੇ ਹਾਂ। ਸਾਡਾ ਮਕਸਦ ਇਹੀ ਹੈ ਵੀ ਜੇਕਰ ਇਸ ਪ੍ਰੋਗਰਾਮ ਜ਼ਰੀਏ ਅਸੀਂ ਤੁਹਾਨੂੰ ਤਰਦੀ ਤਰਦੀ ਜਾਣਕਾਰੀ ਦੇ ਦਈਏ ਤਾਂ ਤੁਹਾਨੂੰ ਪਤਾ ਲੱਗ ਜੇ ਵੀ ਅਸੀਂ ਕਿਹੜੇ ਰਾਹ ਤੁਰਨਾ ਤੇ ਤੁਸੀਂ ਕਿਤੇ ਵੀ ਚੰਗੇ ਕਿਸੇ ਵੀ ਮਾਰਾ ਏਜੰਟ ਨਾਲ ਜਾ ਸਕਦੇ ਹੋ ਤੇ ਉਹਨਾਂ ਨੂੰ ਸੰਪਰਕ ਕਰਕੇ ਆਪਦਾ ਜਿਹੜਾ ਕੇਸ ਨੂੰ ਸ਼ੁਰੂ ਕਰ ਸਕਦੇ ਹੋ। ਸੋ ਅਸੀਂ ਇਸ ਸ਼ੋਅ ਦੇ ਥੱਲੇ ਅਕਸਰ ਡਿਸਕ੍ਰਿਪਸ਼ਨ 'ਚ ਬਾਂਸਲ ਸਾਹਿਬ ਦੇ ਵੀ ਕੰਟੈਕਟ ਤੇ ਇਹਨਾਂ ਦਾ ਪਾ ਦਿੰਦੇ ਹੁੰਦੇ ਆ ਤੇ ਜੇ ਤੁਹਾਨੂੰ ਲੱਗੇ ਤਾਂ ਤੁਸੀਂ ਇਹਨਾਂ ਨੂੰ ਵੀ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਪਰ ਆਓ ਅੱਜ ਦੇ ਪ੍ਰੋਗਰਾਮ ਸ਼ੁਰੂ ਕਰੀਏ ਤੇ ਬਾਂਸਲ ਸਾਹਿਬ ਨੂੰ ਮਾਰੀਏ ਆਵਾਜ਼ ਤੇ ਫਿਰ ਚੱਲਦੇ ਹਾਂ ਅੱਗੇ। ਸਤਿ ਸ਼੍ਰੀ ਅਕਾਲ ਬਾਂਸਲ ਸਾਹਿਬ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਠੀਕ ਹੈ। ਲੋਕ ਤੰਗ ਤਾਂ ਨਹੀਂ ਬੜਾ ਕਰਦੇ?
ਨਾ ਜੀ, ਨਾ ਜੀ, ਸਭ ਵਧੀਆ ਜੀ।
ਚਲੋ ਚਲੋ ਵਧੀਆ, ਕਿਉਂਕਿ ਲੋਕਾਂ ਲਈ ਆਪਾਂ ਸ਼ੋਅ ਕਰਦੇ ਹਾਂ ਤੇ ਉਹਨਾਂ ਨੂੰ ਚਲੋ ਉਹਨਾਂ ਨੂੰ ਵੀ ਫਾਇਦਾ ਹੋਵੇ, ਤੁਹਾਨੂੰ ਵੀ ਫਾਇਦਾ ਹੋਵੇ ਤੇ ਰਲ ਮਿਲ ਕੇ ਆਪਾਂ ਅੱਗੇ ਵਧੀਏ।
ਹਾਂਜੀ ਹਾਂਜੀ ਹਾਂਜੀ
ਸੋ ਗੱਲ ਅਪਡੇਟ ਦੀ ਕਰੀਏ।
ਭਾਈ ਦੇਖੋ, ਰੀਸੈਂਟ ਕੁਝ ਦਿਨਾਂ ਦੇ ਵਿੱਚ ਕਾਫੀ ਮੇਜਰ ਅਪਡੇਟਸ ਆਈਆਂ ਨੇ। ਜਿਹੜੀ ਸਭ ਤੋਂ ਪਹਿਲੀ ਅਪਡੇਟ ਆਈ, ਉਹ ਪੀਟੀ ਨੂੰ ਲੈ ਕੇ ਆਈ ਹੈ।
ਹੂੰ ਹੂੰ
ਤਾਂ ਡਿਪਾਰਟਮੈਂਟ ਨੇ ਪੀਟੀ ਦੀ ਜਿਹੜੀ ਰਿਕੁਆਇਰਮੈਂਟਸ ਨੇ, ਉਹਦੇ ਵਿੱਚ ਕਾਫੀ ਤਬਦੀਲੀ ਲੈ ਕੇ ਆਏ ਨੇ।
ਜੀ ਜੀ
ਸੱਤ ਅਗਸਤ ਦੋ ਹਜ਼ਾਰ ਪੱਚੀ ਤੋਂ ਬਾਅਦ ਜਿਹੜੀ ਪੀਟੀ ਦੀ ਡੈਫੀਨੇਸ਼ਨ ਸੀ, ਲਾਈਕ ਅੱਠ ਇੰਚ, ਸੱਤ ਇੰਚ ਦਾ ਛੇ ਇੰਚ ਦੀ ਜੋ ਡੈਫੀਨੇਸ਼ਨ ਸੀ, ਉਹ ਕੰਪਲੀਟਲੀ ਚੇਂਜ ਹੋ ਗਈ ਹੈ। ਪਹਿਲਾਂ ਜੋ ਅੱਠ ਇੰਚ ਬੈਂਡ ਸੀ ਪੀਟੀ ਦੇ ਵਿੱਚ, ਉਹ ਉਣਾਨਵੇਂ ਈਚ ਜਾਂ ਓਵਰਆਲ ਮੋਡਿਊਲ ਦੇ ਵਿੱਚ ਬਣਦੇ ਸੀ, ਪਰ ਹੁਣ ਇਹ ਰਿਕੁਆਇਰਮੈਂਟ ਚੇਂਜ ਹੋ ਕੇ ਤਾਂ ਐਪਲੀਕੈਂਟ ਨੂੰ ਜੀ ਲਿਸਨਿੰਗ ਦੇ ਵਿੱਚੋਂ ਉਣਾਨਵੇਂ, ਰੀਡਿੰਗ ਦੇ ਵਿੱਚੋਂ ਸੱਤਰ, ਰਾਈਟਿੰਗ ਦੇ ਵਿੱਚੋਂ ਪਚਾਸੀ ਐਂਡ ਸਪੀਕਿੰਗ ਦੇ ਵਿੱਚੋਂ ਅਠਾਸੀ ਬੈਂਡ ਦੀ ਜ਼ਰੂਰਤ ਪਊਗੀ।
ਹੂੰ ਹੂੰ
ਜੇਕਰ ਆਪਾਂ ਸੱਤ ਇੰਚ ਦੀ ਗੱਲ ਕਰੀਏ, as per the last requirement ਜੀ, ਸੱਤ ਇੰਚ ਦੇ ਲਈ ਐਪਲੀਕੈਂਟ ਨੂੰ ਪੈਂਸਠ ਬੈਂਡ ਦੀ ਜ਼ਰੂਰਤ ਪੈਂਦੀ ਸੀ, ਪਰ ਹੁਣ ਉਹਨਾਂ ਨੂੰ ਲਿਸਨਿੰਗ ਦੇ ਵਿੱਚੋਂ ਅਠਵੰਜਾ, ਰੀਡਿੰਗ ਦੇ ਵਿੱਚੋਂ ਉਣਾਸਠ, ਰਾਈਟਿੰਗ ਚੋਂ ਉਣਾਸਠ ਐਂਡ ਸਪੀਕਿੰਗ ਚੋਂ ਛਿਆਸੀ ਬੈਂਡਸ ਲੈਣੇ ਪੈਣਗੇ।
ਪੈਂਦੀ ਸੀ।
ਜੇਕਰ ਆਪਾਂ ਛੇ ਇੰਚ ਦੀ ਗੱਲ ਕਰੀਏ ਜੀ, ਲਿਸਨਿੰਗ ਚੋਂ ਸੰਤਾਲੀ, ਰੀਡਿੰਗ ਚੋਂ ਅਠਾਈ, ਰਾਈਟਿੰਗ ਇਕਵੰਜਾ ਐਂਡ ਸਪੀਕਿੰਗ ਚੋਂ ਚੁਰੰਜਾ ਬੈਂਡ ਲੈਣੇ ਪੈਣਗੇ। ਸੋ ਕਾਫੀ ਰਿਕੁਆਇਰਮੈਂਟਸ ਰਾਈਟਿੰਗ ਤੇ ਸਪੀਕਿੰਗ ਦੇ ਵਿੱਚੋਂ ਇਨਕਰੀਜ਼ ਹੋ ਗਈ ਹੈ। ਬਾਕੀ ਦੋ ਮੋਡਿਊਲਸ ਦੇ ਵਿੱਚੋਂ ਜਿੱਥੇ ਇਹਨਾਂ ਨੇ ਘਟਾਈ ਹੈ, ਤਾਂ ਉਹਦੇ ਨਾਲ ਨਾਲ ਉਹਨਾਂ ਨੇ ਰਾਈਟਿੰਗ ਐਂਡ ਸਪੀਕਿੰਗ ਦੀ ਜਿਹੜੀ ਰਿਕੁਆਇਰਮੈਂਟਸ ਉਹ ਇਨਕਰੀਜ਼ ਵੀ ਕਰ ਦਿੱਤੀ ਹੈ ਜੀ।
ਜਾਣੀ ਕਿ ਜੇ ਸਰਲ ਭਾਸ਼ਾ ਚ ਕਹੀਏ ਵੀ ਚੰਗਾ ਹੋਇਆ ਜਾਂ ਮਾੜਾ ਹੋਇਆ?
ਓਵਰਆਲ ਜੀ, ਜੇ ਆਪਾਂ ਦੇਖੀਏ, ਪਹਿਲਾਂ ਜਿਹੜੇ ਸੱਠ ਬੱਚੇ ਪੈਂਸਠ ਬੈਂਡ ਸਕੋਰ ਲੈਣ ਤੋਂ ਵੀ ਸਟਰਗਲ ਕਰਦੇ ਸੀ, ਹੁਣ ਉਹਨਾਂ ਦੇ ਲਈ ਉਣਾਸਠ ਜਾਂ ਛਿਆਸੀ ਸਪੀਕਿੰਗ ਦੇ ਵਿੱਚੋਂ ਲੈਣੇ ਹੋਰ ਜ਼ਿਆਦਾ ਮੁਸ਼ਕਿਲ ਹੋ ਜਾਣਗੇ। ਤੇ ਜੇਕਰ ਆਪਾਂ ਅੱਠ ਇੰਚ ਦੀ ਗੱਲ ਕਰੀਏ, ਪਹਿਲਾਂ ਉਹ ਉਣਾਸੀ ਤੇ ਸੀ ਐਂਡ ਹੁਣ ਬੱਚਿਆਂ ਨੂੰ ਆਊਟ ਆਫ ਨੱਬੇ ਸਪੀਕਿੰਗ ਦੇ ਵਿੱਚੋਂ ਅਠਾਸੀ ਸਕੋਰ ਕਰਨੇ ਪੈਣਗੇ।
ਹੂੰ
ਜੇਕਰ ਉਹ ਇੱਕ ਨੰਬਰ ਤੋਂ ਵੀ ਰਹਿ ਜਾਂਦੇ ਨੇ, ਤਾਂ ਉਹਨਾਂ ਦੇ ਉਹ ਅੱਸੀ ਚ ਬੈਂਡ ਸਕੋਰ ਨਹੀਂ ਬਣਨਗੇ। ਤਾਂ ਇਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜਾ ਡਿਪਾਰਟਮੈਂਟ ਹੈ ਉਹ ਲਾਈਕ ਇਨਸਟੈਡ ਆਫ ਪੀਆਰ ਜੀ ਟੈਂਪਰੇਰੀ ਵੀਜ਼ਿਆਂ ਨੂੰ ਜ਼ਿਆਦਾ ਪ੍ਰਮੋਟ ਕਰ ਰਿਹਾ।
ਹੂੰ
ਉਹਦਾ ਰੀਜ਼ਨ ਕੀ ਹੈ ਜੀ? ਕਿਉਂਕਿ ਡਿਪਾਰਟਮੈਂਟ ਨੇ ਜਿਹੜੀ ਟੀਆਰ ਵੀਜ਼ੇ ਦੀ ਰਿਕੁਆਇਰਮੈਂਟ ਹੈ ਉਹ ਘਟਾ ਦਿੱਤੀ ਹੈ ਹੁਣ। ਤਾਂ ਪਹਿਲਾਂ ਟੀਆਰ ਵਾਸਤੇ ਓਵਰਆਲ ਸਤਵੰਜਾ ਬੈਂਡ ਦੀ ਜ਼ਰੂਰਤ ਸੀ, ਹੁਣ ਉਹ ਘਟ ਕੇ ਪਚਵੰਜਾ ਹੋ ਗਈ ਹੈ ਜੀ।
ਅੱਛਾ।
ਈਵਨ ਦੋ ਇਹਨਾਂ ਨੇ ਈਚ ਮੋਡਿਊਲ ਦੀ ਵੀ ਜਿਹੜੀ ਰਿਕੁਆਇਰਮੈਂਟ ਹੈ ਚਾਰ ਸੌ ਪਚਾਸੀ ਵੀਜ਼ਾ ਦੇ ਲਈ, ਉਹ ਕਾਫੀ ਰਿਡਿਊਸ ਕਰ ਦਿੱਤੀ ਹੈ।
ਹੂੰ
ਲਿਸਨਿੰਗ ਦੇ ਵਿੱਚ ਹੁਣ ਸਿਰਫ ਚਾਲੀ, ਰੀਡਿੰਗ ਦੇ ਵਿੱਚ ਬਤਾਲੀ, ਰਾਈਟਿੰਗ ਦੇ ਵਿੱਚ ਇਕਤਾਲੀ, ਜੋ ਪਹਿਲਾਂ ਇਕਵੰਜਾ ਸੀ, ਐਂਡ ਸਪੀਕਿੰਗ ਦੇ ਵਿੱਚ ਸਿਰਫ ਉਣਤਾਲੀ ਸਕੋਰ ਦੀ ਜ਼ਰੂਰਤ ਹੈ।
ਹੂੰ ਸੋ ਮੀਨਸ ਚਾਲੀ ਚਾਰ ਅੱਠ ਪੰਜ ਜਿਹਨੂੰ ਟੈਂਪਰੇਰੀ ਵੀਜ਼ਾ ਵੀ ਤੁਸੀਂ ਕਹਿ ਦਿੰਦੇ ਹੋ, ਉਹਦੇ ਲਈ ਫਾਇਦਾ ਹੋ ਗਿਆ।
ਹਾਂਜੀ
ਤੇ ਚਾਰ ਅੱਠ ਦੋ ਅੱਜ ਕੱਲ ਬੜਾ ਚਰਚਿਤ ਆ, ਤੇ ਉਹਦੇ 'ਚ ਵੀ ਕਿਹੜਾ ਲੈਣਾ ਪਊ ਫਿਰ?
ਹਾਂਜੀ ਹਾਂਜੀ ਸੋ ਚਾਰ ਸੌ ਬਿਆਸੀ ਦੀ ਵੀ ਜਿਹੜੀ ਰਿਕੁਆਇਰਮੈਂਟ ਹੈ ਜੀ ਪੀਟੀਈ ਦੀ, ਆਉਣ ਵਾਲੇ ਟਾਈਮ ਦੇ ਵਿੱਚ ਚੇਂਜ ਹੋਣ ਜਾ ਰਹੀ ਹੈ। ਤੇਰਾਂ ਸਤੰਬਰ ਦੋ ਹਜ਼ਾਰ ਪੱਚੀ ਤੋਂ ਜਿਹੜੀ ਚਾਰ ਸੌ ਬਿਆਸੀ ਵੀਜ਼ਾ ਦੀ ਰਿਕੁਆਇਰਮੈਂਟ ਹੈ, ਇਹਦੇ ਵਿੱਚ ਵੀ ਤਬਦੀਲੀ ਆਊਗੀ। Let's see ਕਿ ਉਹ ਇਹਦੀ ਜਿਹੜੀ ਰਿਕੁਆਇਰਮੈਂਟ ਸਾਨੂੰ ਕੀ ਲੈ ਕੇ ਆ ਰਹੇ ਨੇ। ਇਹਦੇ ਨਾਲ ਨਾਲ ਡਿਪਾਰਟਮੈਂਟ ਨੇ ਤਿੰਨ ਨਵੇਂ ਇੰਗਲਿਸ਼ ਟੈਸਟ ਵੀ ਲਾਂਚ ਕੀਤੇ ਹੈ ਕਿ ਹੁਣ ਪੀਟੀਈ ਜਾਂ IELTS ਤੋਂ ਇਲਾਵਾ ਐਪਲੀਕੈਂਟ ਆ ਨਵੇਂ ਤਿੰਨ ਟੈਸਟ ਵੀ ਦੇ ਸਕਣਗੇ।
ਅੱਛਾ ਅੱਛਾ
ਇਹਨਾਂ ਦਾ ਨਾਮ ਹੈ ਜੀ language cert, academy, M E T and ਸੈਲਪਿਪ।
Okay, ਸੋ ਹੁਣ ਇਹ ਵੀ ਰੱਟ ਲਈਏ ਤਿੰਨ ਨਾਂ। ਪਹਿਲਾਂ ਪਹਿਲੇ ਸਾਡੀ ਜ਼ਿੰਦਗੀ 'ਚ IELTS ਘੁਸਿਆ, ਫਿਰ ਪੀਟੀਈ ਘੁਸਿਆ, ਤੇ ਹੁਣ ਆਹ ਨਵੇਂ ਤਿੰਨ ਹੋਰ ਜ਼ਿਆਦੇ।
ਹਾਂਜੀ, ਆਹ ਤਿੰਨ ਨਾਮ ਵੀ ਹੁਣ ਬੱਚੇ ਦਿਆ ਕਰਨਗੇ ਜੀ। ਨਵੇਂ ਤਿੰਨ ਹੋਰ ਆ ਗਏ ਜੀ।
ਸਾਡੀ ਉਮਰ ਤਾਂ ਇਹ ਯਾਦ ਕਰਦੇ ਲੰਘ ਜੂਗੀ।
ਹਾਂਜੀ
ਸੋ ਬੰਸ ਸਾਹਿਬ, ਇਹ ਤਾਂ ਇੱਕ ਵੱਡੀ ਤਬਦੀਲੀ ਆਈ ਆ, ਤੇ ਚਲੋ ਮੈਨੂੰ ਤਾਂ ਇੰਨਾ ਪਤਾ ਵੀ ਕੁਝ ਵੀ ਆ ਜੇ ਸਾਡੇ ਬੱਚੇ ਅਚੀਵ ਕਰ ਹੀ ਲੈਂਦੇ ਆ।
ਹਾਂਜੀ,
ਥੋੜਾ ਜਿਹਾ ਇੱਕ ਵਾਰੀ ਰਸਤਾ ਔਖਾ ਲੱਗਦਾ, ਪਰ ਉਹ ਉਹਨਾਂ ਦੇ ਫਾਇਦੇ 'ਚ ਹੀ ਹੁੰਦਾ, ਕਰ ਲੈਂਦੇ ਆ। ਕੀ ਆਖਣਾ, ਇੱਕ ਅੱਧਾ ਕੇਸ ਨੂੰ ਛੱਡ ਕੇ ਬਾਕੀ ਕਰ ਲੈਣਗੇ। ਇਹ ਡਰਨ ਦੀ ਲੋੜ ਨਹੀਂ, ਇਹ ਅਚੀਵੇਬਲ ਹੀ ਆ, ਕਰ ਸਕਦੇ ਹੋ।
ਅਚੀਵੇਬਲ ਹੈ ਜੀ।
ਹੁਣ ਜਿਹੜੀ ਗੱਲ ਅਸਲ 'ਚ ਜੇ ਆਪਾਂ ਹੁਣ ਕਰੀਏ ਤਾਂ ਸਟੇਟ ਬੰਦ ਹੋਈ ਨੂੰ ਕਾਫੀ ਚਿਰ ਹੋ ਜਾਂਦਾ, ਕਿਉਂਕਿ ਜੂਨ ਦੇ ਵਿੱਚ ਇੱਥੇ ਫਾਈਨੈਂਸ਼ੀਅਲ ਈਅਰ ਆ, ਪਰ ਉਦੋਂ ਪਹਿਲਾਂ ਹੀ ਸਾਰੀਆਂ ਸਟੇਟਾਂ ਬੰਦ ਹੋ ਜਾਂਦੀਆਂ, ਕੋਈ ਮਹੀਨਾ, ਕੋਈ ਦੋ ਮਹੀਨੇ।
ਹਾਂਜੀ ਹਾਂਜੀ
ਹੁਣ ਕਦੋਂ ਤੱਕ ਸਟੇਟਾਂ ਖੁੱਲ ਰਹੀਆਂ?
ਜਿਸ ਤੱਕ ਲੱਗ ਰਿਹਾ ਜੀ, ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਸਟੇਟ ਓਪਨ ਹੋਣ ਜਾ ਰਹੀਆਂ ਨੇ। ਟਵੰਟੀਥ ਆਫ ਅਗਸਤ ਤੋਂ ਬਾਅਦ ਮੈਜੋਰਿਟੀ ਆਫ the status ਦੀ ਜਿਹੜੀ ਐਲੋਕੇਸ਼ਨ ਹੈ ਉਹ ਸਟਾਰਟ ਹੋ ਜਾਊਗੀ ਤੇ ਜਿਹੜੀਆਂ ਸਟੇਟਸ ਨੂੰ ਜਦੋਂ ਐਲੋਕੇਸ਼ਨ ਆ ਜਾਣਗੀਆਂ, more likely by end of August ਜਾਂ ਫਸਟ ਆਫ ਸਤੰਬਰ ਤੱਕ ਸਾਰੀਆਂ ਸਟੇਟਸ ਓਪਨ ਹੋ ਜਾਣਗੀਆਂ ਜੀ।
ਯਾਨੀ ਸਪਟੈਂਬਰ ਤੱਕ, ਹੁਣ ਤਾਂ ਫਿਰ ਨੇੜੇ ਲੱਗਿਆ ਖੜਾ ਕੰਮ, ਆਹੀ ਮਹੀਨਾ ਲਾਸਟ ਆ।
ਹਾਂਜੀ, ਨੇੜੇ ਲੱਗਿਆ ਖੜਾ ਜੀ। ਹਾਂਜੀ।
ਤੇ ਕੀ ਕੋਈ ਵੱਡੀ ਤਬਦੀਲੀ ਆਉਣ ਦੀ ਆਸ?
ਦੇਖੋ, ਹਜੇ ਮੇਜਰ ਜੇ ਆਪਾਂ ਦੇਖੀਏ ਕਿ ਕੀ ਚੇਂਜਸ ਆਉਣੀਆਂ, ਇਹਦੇ ਰਿਲੇਟਡ ਹਜੇ ਡਿਪਾਰਟਮੈਂਟ ਨੇ ਕੋਈ ਇੰਟੀਮੇਸ਼ਨ ਨਹੀਂ ਦਿੱਤੀ। ਜੇਕਰ ਆਪਾਂ ਸੀਟਸ ਦੀ ਗੱਲ ਕਰੀਏ, ਆਲਮੋਸਟ ਬਿਲਕੁਲ ਸੇਮ ਸੀਟਸ ਆਉਣਗੀਆਂ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਵੀ, ਤਾਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜੋ ਪਹਿਲਾਂ ਜਿੰਨੀਆਂ ਸੀਟਾਂ ਸੀ ਈਚ ਸਟੇਟ ਲਵੇ, ਤਾਂ ਉਹਨਾਂ ਦੇ ਵਿੱਚ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੋਊਗਾ। ਆਲਮੋਸਟ ਸੇਮ ਸੀਟਸ ਹੀ ਹਰੇਕ ਸਟੇਟ ਨੂੰ ਮਿਲਣਗੀਆਂ ਇਸ ਫਾਈਨੈਂਸ਼ੀਅਲ ਈਅਰ ਦੇ ਲਈ ਵੀ ਜੀ।
ਮੈਂ ਤਕਰੀਬਨ ਪੰਦਰਾਂ ਸਾਲਾਂ ਤੋਂ ਦੇਖ ਰਿਹਾ ਇਹਨਾਂ ਦੀ ਪ੍ਰਾਇਓਰਿਟੀ ਬਦਲਦੀਆਂ ਰਹਿੰਦੀਆਂ, ਕਿਸੇ ਵੇਲੇ ਕੁੱਕਰੀ ਆ ਗਈ, ਕਿਸੇ ਵੇਲੇ ਹੁਣ ਪਿੱਛੇ ਜੇ ਆ ਕਾਰਪੈਂਟਰੀ ਆ ਗਈ ਸੀ।
ਹਾਂਜੀ ਹਾਂਜੀ।
ਐਤਕੀ ਕੀ ਆਸ ਲੱਗਦੀ ਆ?
ਦੇਖੋ, ਜੇ ਆਪਾਂ ਨਜ਼ਰ ਮਾਰੀਏ ਕਿ ਡਿਪਾਰਟਮੈਂਟ ਕਿਸ ਚੀਜ਼ ਨੂੰ ਇਸ ਟਾਈਮ ਪ੍ਰਮੋਟ ਕਰ ਰਿਹਾ, ਤਾਂ ਕੰਸਟਰਕਸ਼ਨ ਇੱਕ ਵਨ ਆਫ the sector ਕਿ ਹਰੇਕ ਪਾਸੇ ਕੰਸਟਰਕਸ਼ਨ ਦਾ ਬੋਲਾ ਬੋਲਬਾਲਾ ਇਸ ਟਾਈਮ, ਤੇ ਉਹ ਕੰਸਟਰਕਸ਼ਨ ਨੂੰ ਕਾਫੀ ਪ੍ਰਮੋਟ ਵੀ ਕਰ ਰਹੇ ਨੇ, ਤਾਂ ਡੈਫੀਨੇਟਲੀ ਕੰਸਟਰਕਸ਼ਨ ਸੈਕਟਰ ਦੇ ਵਿੱਚ ਕਾਫੀ ਇਨਵਾਈਟ ਦੇਖਣ ਨੂੰ ਮਿਲਣਗੇ। ਇਹਦੇ ਨਾਲ ਨਾਲ ਹੈਲਥ ਸੈਕਟਰ, ਹੈਲਥ ਸੈਕਟਰ ਦੇ ਨਾਲ ਐਨਰਜੀ, ਰੀਨਿਊਏਬਲ ਐਨਰਜੀ ਵਗੈਰਾ ਸੈਕਟਰ ਦੇ ਵਿੱਚ ਵੀ ਲੱਗ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਇਨਵੀਟੇਸ਼ਨ ਐਪਲੀਕੈਂਟਸ ਨੂੰ ਰਿਸੀਵ ਹੋਣਗੇ ਜੀ।
ਹੂੰ ਹੂੰ ਸੋ ਇਹ ਤਾਂ ਮੇਰਾ ਜਿਹੜਾ ਅਗਲਾ ਕੁਐਸਚਨ ਸੀ ਉਹਦਾ ਜਵਾਬ ਆ ਹੀ ਗਿਆ ਮੈਨੂੰ ਵੀ ਭਾਈ ਕਿੱਥੇ ਕਿੱਥੇ ਕਰਨਾ ਚਾਹੀਦਾ।
ਹਾਂਜੀ
ਸੋ ਮੇਨਲੀ ਕੰਸਟਰਕਸ਼ਨ ਨੂੰ ਹੀ ਬੇਸ ਬਣਾ ਲੈਣ ਤਾਂ ਉਹ ਸਾਰਾ ਕੁਝ ਹੀ ਵਿੱਚ ਆ ਜਾਂਦਾ।
ਹਾਂਜੀ ਹਾਂਜੀ।
ਪਰ ਹੁਣ ਜਿਹੜਾ ਈ ਓ ਈ ਸਿਸਟਮ ਆ, ਉਹਦੇ 'ਚ ਕੋਈ ਤਬਦੀਲੀ ਜਾਂ ਕੀ ਹੋਊਗਾ ਈ ਓ ਦੇ ਮਾਮਲੇ 'ਚ? ਕੀ
ਦੇਖੋ, ਈ ਓ ਆਈ ਵਗੈਰਾ ਦੇ ਵਿੱਚ ਹਜੇ ਕੋਈ ਮੇਜਰ ਚੇਂਜਸ ਨਹੀਂ ਆਏ, ਪਰ ਜੋ ਰੀਸੈਂਟ ਅਪਡੇਟਸ ਆ ਰਹੀਆਂ ਸੀ ਡਿਪਾਰਟਮੈਂਟ ਕਨੀ, ਉਹ ਕਹਿ ਰਹੇ, ਉਹਦੇ ਵਿੱਚ ਸੁਣਨ ਦੇ ਵਿੱਚ ਆ ਰਿਹਾ ਸੀ ਕਿ ਜਿਹੜੀ ਐਕਸਪੀਰੀਅੰਸ ਦੇ ਪੁਆਇੰਟਸ ਨੇ ਉਹਦੇ ਉਹ ਇਨਕਰੀਜ਼ ਕਰ ਦਿੱਤੇ ਜਾਣਗੇ। ਜਿੱਦਾਂ ਇਸ ਟਾਈਮ ਇੱਕ ਸਾਲ ਦੇ ਐਕਸਪੀਰੀਅੰਸ ਦੇ ਪੰਜ ਪੁਆਇੰਟ ਐਂਡ ਤਿੰਨ ਸਾਲ ਦੇ ਐਕਸਪੀਰੀਅੰਸ ਦੇ ਦਸ ਪੁਆਇੰਟ ਮਿਲਦੇ ਸੀ, ਤਾਂ ਐਜ਼ ਪਰ ਦਾ ਜੋ ਰੀਸੈਂਟ ਨਿਊਜ਼ ਆਈਆਂ ਸੀ ਉਹਦੇ ਵਿੱਚ ਡਿਪਾਰਟਮੈਂਟ ਸ਼ਾਇਦ ਦੋ ਸਾਲ ਦੇ ਐਕਸਪੀਰੀਅੰਸ ਦੇ ਹੁਣ ਦਸ ਪੁਆਇੰਟ ਕਰ ਦੇਣਗੇ ਜੀ।
ਥੋੜਾ ਜਿਹਾ ਫਾਇਦਾ ਹੀ ਹੋਊ ਤਾਂ ਫਿਰ।
ਹਾਂਜੀ, ਐਪਲੀਕੈਂਟਸ ਜਿਨ੍ਹਾਂ ਨੂੰ ਕੋਲੇ ਇੱਕ ਸਾਲ ਜਾਂ ਦੋ ਢਾਈ ਸਾਲ ਦਾ ਐਕਸਪੀਰੀਅੰਸ ਹੋਊਗਾ, ਹੁਣ ਉਹ ਪੰਜ ਦੀ ਥਾਂ ਤੇ ਆਪਦੇ ਪੰਜ ਪੁਆਇੰਟ ਉਹਨਾਂ ਦੇ ਇਨਕਰੀਜ਼ ਹੋ ਜਾਣਗੇ ਜੀ।
ਜੇ ਹੁਣ ਪੁਰਾਣੀ ਈ ਓ ਈ ਕਿਸੇ ਨੂੰ ਪਾਈ ਹੋਈ ਆ, ਉਹੀ ਚੱਲਦੀ ਰਹੂ ਜਾਂ ਉਹ ਅਪਡੇਟ ਹੋ ਜੂਗੀ ਫਿਰ ਪੁਆਇੰਟ ਦੇ ਹਿਸਾਬ ਨਾਲ?
ਹਾਂਜੀ, ਐਪਲੀਕੈਂਟ ਜੇ ਉਹਨਾਂ ਨੇ ਜਿਹੜਾ ਐਕਸਪੀਰੀਅੰਸ ਹੈ ਆਪਣੀ ਈ ਓ ਆਈ ਦੇ ਵਿੱਚ ਕੰਟੀਨਿਊ ਦਿਖਾਇਆ ਹੋਇਆ, ਤਾਂ ਉਹਨਾਂ ਦੇ ਜਿਹੜੇ ਪੁਆਇੰਟਸ ਆ ਆਟੋਮੈਟਿਕਲੀ ਇਨਕਰੀਜ਼ ਹੋ ਜਾਣਗੇ। ਪਰ ਜੇਕਰ ਉਹਨਾਂ ਨੇ ਆਪਣੀ ਈ ਓ ਆਈ ਦੇ ਵਿੱਚ ਜਿਹੜੀ ਆਪਣੀ ਇੰਪਲੋਇਮੈਂਟ ਆ ਉਹ ਕਲੋਜ਼ ਕੀਤੀ ਹੋਈ ਹੈ, ਤਾਂ ਉਹਨਾਂ ਨੂੰ ਆਪਣੀ ਈ ਓ ਆਈ ਅਪਡੇਟ ਕਰਨੀ ਪਊਗੀ, ਜੇਕਰ ਸਟਿਲ ਉਹ ਆਪਣੀ ਨੋਮੀਨੇਟਡ ਆਕੂਪੇਸ਼ਨ ਦੇ ਵਿੱਚ ਕੰਮ ਕਰ ਰਿਹਾ, ਆਪਣੇ ਪੁਆਇੰਟਸ ਨੂੰ ਇਨਕਰੀਜ਼ ਕਰਨ ਦੇ ਲਈ ਜੀ।
ਓਕੇ ਓਕੇ ਤੇ ਆਪਾਂ ਹੁਣ ਸਾਊਥ ਆਸਟ੍ਰੇਲੀਆ 'ਚ ਰਹਿੰਦੇ ਹਾਂ, ਆਪਾਂ ਫਿਰ ਸਾਊਥ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਸਾਊਥ ਆਸਟ੍ਰੇਲੀਆ ਦਾ ਕੀ ਸੋਚਦੇ ਹੋ ਵੀ ਕਿਵੇਂ ਕੀ ਸਿਸਟਮ ਇਹਨਾਂ ਦੀ ਨੋਮੀਨੇਸ਼ਨ ਦਾ ਤੇ ਕੀ ਚੱਲੂ ਅੱਗੇ?
ਹਾਂਜੀ। ਭਾਜੀ ਦੇਖੀਏ, ਜੇ ਆਪਾਂ ਗੱਲ ਕਰੀਏ ਕਿ ਸਾਊਥ ਆਸਟ੍ਰੇਲੀਆ ਮੋਰ ਲਾਈਕਲੀ ਇਹਨਾਂ ਕੋਲੇ ਆਲਮੋਸਟ ਸੇਮ ਸੀਟਸ ਆਉਣਗੀਆਂ।
ਜੀ।
ਲਾਸਟ ਫਾਈਨੈਂਸ਼ੀਅਲ ਈਅਰ ਦੇ ਵਿੱਚ ਇਹਨਾਂ ਦੀ ਕੋਈ ਇੱਕ ਬੇਸਿਕ ਰਿਕੁਆਇਰਮੈਂਟ ਸੀ, ਉਹ ਛੇ ਮੰਥ ਦੀ ਸੀ, ਪਰ ਹਰੇਕ ਬੱਚਾ ਉਸ ਰਿਕੁਆਇਰਮੈਂਟ ਨੂੰ ਮੀਟ ਕਰ ਰਿਹਾ ਸੀ, ਤਾਂ ਹਰ ਰੈਂਡਮਲੀ ਕਿਸੇ ਨੂੰ ਵੀ ਇਨਵਾਈਟ ਦੇ ਰਹੇ ਸੀ। ਪਰ ਲਾਸਟ ਤੇ ਇਹਨਾਂ ਨੇ ਜੋ ਵੀ ਐਪਲੀਕੈਂਟ ਆਊਟਰ ਐਡੀਲੇਡ ਦੇ ਵਿੱਚ ਕੰਮ ਕਰ ਰਹੇ ਸੀ ਜਾਂ ਕਾਫੀ ਲੰਬੇ ਸਮੇਂ ਤੋਂ ਉੱਥੇ ਰਹਿ ਰਹੇ ਸੀ, ਉਹਨਾਂ ਨੂੰ ਸ਼ੈਫ ਕੁੱਕ ਹੋ ਗਿਆ, ਐਨਰੋਲ ਨਰਸ ਹੋ ਗਈ, ਤਾਂ ਕਾਫੀ ਓਕੂਪੇਸ਼ਨ ਦੇ ਵਿੱਚ ਉਹਨਾਂ ਐਪਲੀਕੈਂਟ ਨੂੰ ਜ਼ਿਆਦਾ ਇਨਵਾਈਟ ਦਿੱਤੇ ਜਿਹੜੇ ਆਊਟਰ ਐਡੀਲੇਡ ਦੇ ਵਿੱਚ ਰਹਿ ਰਹੇ ਸੀ। ਤਾਂ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਵੀ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੇ ਵੀ ਐਪਲੀਕੈਂਟਸ ਆਊਟਰ ਐਡੀਲੇਡ ਦੇ ਵਿੱਚ ਲੰਬੇ ਸਮੇਂ ਤੋਂ ਰਹਿ ਰਹੇ ਨੇ ਤੇ ਕੰਮ ਕਰ ਰਹੇ ਨੇ ਆਪਦੀ ਓਕੂਪੇਸ਼ਨ ਦੇ ਵਿੱਚ, ਉਹਨਾਂ ਨੂੰ ਗ੍ਰੇਟਰ ਐਡੀਲੇਡ ਦੇ ਐਪਲੀਕੈਂਟਸ ਨਾਲੋਂ ਵਧੇਰੇ ਫਾਇਦਾ ਹੋਊਗਾ ਜੀ ਇਸ ਫਾਈਨੈਂਸ਼ੀਅਲ ਈਅਰ ਦੇ, ਪ੍ਰਾਇੋਰਟੀ ਮਿਲੂਗੀ ਜੀ।
ਪ੍ਰਾਇੋਰਟੀ ਮਿਲੂਗੀ। ਤੇ ਇਹਦੇ 'ਚ ਜਿਹੜੀ ਪੁਆਇੰਟ ਆ, ਉਹ ਉਹਨਾਂ ਦਾ ਕੀ ਲੱਗਦਾ ਤੁਹਾਨੂੰ? ਜੇ ਹੁਣ ਪੁਆਇੰਟ ਮੰਨ ਲੈਂਦੇ ਆ ਵਧਾ ਰਹੇ ਆ, ਤੇ ਇਧਰੋਂ ਕਿਤੇ ਦੂਜੇ ਪਾਸੇ ਪੁਆਇੰਟ ਊਂ ਚੱਕਦੇ ਨੇ, ਇਦਾਂ ਤਾਂ ਨਹੀਂ ਕੁਛ?
ਹਾਂਜੀ, ਸਾਊਥ ਆਸਟ੍ਰੇਲੀਆ ਜਿਹੜੀ ਸਟੇਟ ਹੈ ਜੀ, ਉਹਨਾਂ ਨੇ ਕਦੇ ਵੀ ਪੁਆਇੰਟਸ ਦੇ ਉੱਤੇ ਜ਼ਿਆਦਾ ਮਹੱਤਵ ਨਹੀਂ ਦਿੱਤਾ, ਕਿਉਂਕਿ ਕਈ ਬੱਚਿਆਂ ਦੇ ਅੱਸੀ ਪੁਆਇੰਟ ਸੀ, ਪਚਾਸੀ ਸੀ, ਪਰ ਇਹ ਸਟਿਲ ਈਵਨ ਦੋ ਪੈਂਹਠ ਪੁਆਇੰਟਸ ਦੇ ਉੱਤੇ ਵੀ ਬਹੁਤ ਜ਼ਿਆਦਾ ਓਕੂਪੇਸ਼ਨ ਦੇ ਵਿੱਚ ਇਨਵਾਈਟ ਦਿੰਦੇ ਰਹੇ ਨੇ। ਜਿਹੜੀ ਸਾਊਥ ਆਸਟ੍ਰੇਲੀਆ ਸਟੇਟ ਹੈ, ਉਹ ਜ਼ਿਆਦਾ ਪ੍ਰੈਫਰੈਂਸ ਦਿੰਦੀ ਹੈ ਕਿ ਐਪਲੀਕੈਂਟ ਕਿੰਨਾ ਸਕਿਲਡ ਹੈ ਤੇ ਉਹ ਕਿਹੜੀ ਓਕੂਪੇਸ਼ਨ ਦੇ ਵਿੱਚ ਜਾਂ ਕਿੰਨੇ ਪੈਕੇਜ ਦੇ ਉੱਤੇ ਕੰਮ ਕਰ ਰਿਹਾ ਹੈ। ਪਰ ਜੇਕਰ ਆਪਾਂ ਬਾਕੀ ਸਟੇਟਸ ਦੀ ਗੱਲ ਕਰੀਏ, ਜਿੱਦਾਂ ਕਿ ਵਿਕਟੋਰੀਆ ਹੋ ਗਿਆ, ਐਨ ਐਸ ਡਬਲਿਊ ਹੋ ਗਈ ਜਾਂ ਵੈਸਟਰਨ ਆਸਟ੍ਰੇਲੀਆ ਹੋ ਗਿਆ, ਇਹ ਹਮੇਸ਼ਾ ਪੁਆਇੰਟਸ ਨੂੰ ਦੇਖਦੇ ਇਨਸਟੈਡ ਆਫ ਕਿ ਐਪਲੀਕੈਂਟ ਕੋਲੇ ਕਿੰਨਾ ਐਕਸਪੀਰੀਅੰਸ ਹੈ।
ਹੂੰ ਹੂੰ
So I believe South Australia ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਵੀ ਸੇਮ ਪੈਟਰਨ ਫੋਲੋ ਕਰੂਗੀ। ਇਹ ਪੁਆਇੰਟਸ ਕੰਨੀ ਨਹੀਂ ਜਾ ਕੇ ਐਕਸਪੀਰੀਅੰਸ ਕੰਨੀ ਦੇਖਣਗੇ ਕਿ ਐਪਲੀਕੈਂਟ ਕਿੰਨਾ ਜ਼ਿਆਦਾ ਸਕਿਲਡ ਹੈ ਜੀ।
ਹੂੰ ਆ ਬਿਲਕੁਲ ਜੀ, ਦੇਖੋ ਪੁਆਇੰਟਸ ਦਾ ਵੀ ਹੋ ਗਿਆ, ਪਰ ਮੈਂ ਥੋੜਾ ਪਿਛਲੇ ਕੁਐਸਚਨ ਤੇ ਜਾਣਾ ਚਾਹੂੰਗਾ। ਤੁਸੀਂ ਗ੍ਰੇਟਰ ਤੇ ਇਹਦੀ ਗੱਲ ਕੀਤੀ ਵੀ ਗ੍ਰੇਟਰ ਐਡਲੇਡ ਤੇ ਜਾਂ ਜਿਹੜਾ ਰੀਜਨਲ ਏਰੀਏ ਦੇ ਵਿੱਚ, ਇਹਨੂੰ ਕਿਵੇਂ ਤੁਸੀਂ ਥੋੜਾ ਜਿਹਾ ਹੋਰ ਡਿਫਾਈਨ ਕਰਿਓ।
ਹਾਂਜੀ ਹਾਂਜੀ ਦੇਖੋ ਜੀ, ਗ੍ਰੇਟਰ ਐਡੀਲੇਡ ਉਹ ਏਰੀਆ ਆ ਜਾਂਦਾ ਜੋ ਸਿਟੀ ਦੇ ਨੇੜੇ ਦਾ ਏਰੀਆ ਹੁੰਦਾ ਜੀ।
ਜੀ ਜੀ
ਜਿਹੜੇ ਵੀ ਐਪਲੀਕੈਂਟ ਇਸ ਏਰੀਆ ਦੇ ਵਿੱਚ ਰਹਿੰਦੇ ਆ ਜਾਂ ਇਸ ਏਰੀਆ ਦੇ ਵਿੱਚ ਕੰਮ ਕਰਦੇ ਆ, ਤਾਂ ਉਹਨਾਂ ਦੀ ਜਿਹੜੀ ਨੋਮੀਨੇਸ਼ਨ ਹੈ ਜਾਂ ਆਰ ਓ ਆਈ, ਉਹ ਗ੍ਰੇਟਰ ਐਡੀਲੇਡ ਦੇ ਏਰੀਆ ਦੇ ਵਿੱਚ, ਚਾਹੇ ਉਹ ਸਾਊਥ ਆਸਟ੍ਰੇਲੀਅਨ ਗ੍ਰੈਜੂਏਟ ਹੈ ਜਾਂ ਫਿਰ ਵਰਕਿੰਗ ਇਨ ਸਾਊਥ ਆਸਟ੍ਰੇਲੀਆ, ਉਹ ਉਸ ਕੈਟਾਗਰੀ ਦੇ ਅੰਡਰ ਆਉਂਦੇ ਨੇ ਜੀ। ਪਰ ਜਿਹੜੇ ਵੀ ਐਪਲੀਕੈਂਟ, ਜੇ ਆਪਾਂ ਗੱਲ ਕਰੀਏ, ਐਡੀਲੇਡ ਤੋਂ ਐਟਲੀਸਟ ਸੌ ਕਿਲੋਮੀਟਰਸ ਅਵੇ ਦੇ ਏਰੀਆ ਦੇ ਵਿੱਚ ਰਹਿ ਰਹੇ ਨੇ, ਉੱਥੇ ਕੰਮ ਕਰ ਰਹੇ ਆਪਦੀ ਓਕੂਪੇਸ਼ਨ ਦੇ ਵਿੱਚ, ਤਾਂ ਉਹ ਆਊਟਰ ਐਡੀਲੇਡ ਕੈਟਾਗਰੀ ਦੇ ਵਿੱਚ ਆਉਂਦੇ ਨੇ। ਇਸ ਕਰਕੇ ਜਿਹੜਾ ਸਾਊਥ ਆਸਟ੍ਰੇਲੀਆ ਸਟੇਟ ਹੈ, ਇਹਨਾਂ ਨੇ ਏਰੀਆ ਦੇ ਅਕੋਰਡਿੰਗ ਕੈਟਾਗਰੀ ਬਣਾਇਆ ਹੋਇਆ ਕਿ ਜਿਹੜੇ ਵੀ ਐਪਲੀਕੈਂਟ ਆਊਟਸਕਰਟ, ਜ਼ਿਆਦਾ ਰੀਜਨਲ ਏਰੀਆ ਦੇ ਵਿੱਚ ਰਹਿਣਗੇ, ਉਹਨਾਂ ਨੂੰ ਉਹ ਨੋਮੀਨੇਸ਼ਨ ਦੇ ਲਈ ਫਸਟ ਪ੍ਰੈਫਰੈਂਸ ਦੇਣਗੇ।
ਹੂੰ ਹੂੰ
ਈਵਨ ਦੋ ਜਿਹੜੇ ਆਊਟਰ ਐਡੀਲੇਡ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਉਹ ਜਦੋਂ ਨੋਮੀਨੇਸ਼ਨ ਦਿੰਦੇ ਨੇ, ਸਮ ਟਾਈਮ ਉਹ ਅਗਲੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਜੋ ਸੀਟਸ ਘੱਟ ਜਾਂਦੀ ਆ, ਉਹਦੇ ਵਿੱਚ ਵੀ ਪ੍ਰੀ ਇਨਵਾਈਟ ਦੇ ਦਿੰਦੇ ਨੇ ਜੀ ਐਡਵਾਂਸ ਦੇ ਵਿੱਚ।
ਹੂੰ ਚਲੋ ਦੇਖੋ, ਆਪਣੇ ਦਰਸ਼ਕਾਂ ਨੂੰ ਮੋਸਟਲੀ ਤਾਂ ਜਿਹੜਾ ਇੰਟਰਸਟ ਆ ਫਿਊਚਰ ਤੇ ਆ ਵੀ ਹੋ ਕੀ ਰਿਹਾ, ਕਿਉਂਕਿ ਭਵਿੱਖ ਜਿਨ੍ਹਾਂ ਦਾ ਹੈ ਉਹੀ ਦੇਖਦੇ ਆ ਸ਼ੋਅ ਤੇ ਉਹਨਾਂ ਨੂੰ ਇਹਦੀ ਲੋੜ ਹੁੰਦੀ ਹੈ।
ਹਾਂਜੀ
ਪਰ ਫਿਰ ਵੀ ਜਿਹੜਾ ਲਾਸਟ ਫਾਈਨੈਂਸ਼ੀਅਲ ਈਅਰ ਸੀ, ਉਹਦੇ 'ਚ ਤੁਸੀਂ ਕੀ ਦੇਖਿਆ ਵੀ ਕਿਹਨੂੰ ਵੱਧ ਮਿਲਿਆ ਜਾਂ ਕਿਵੇਂ ਮਿਲਿਆ, ਉਹਦਾ ਕੋਈ?
ਹਾਂਜੀ ਜੇ ਆਕਾ ਜੇ ਭਾਜੀ ਆਪਾਂ ਓਕੂਪੇਸ਼ਨ ਦੀ ਗੱਲ ਕਰੀਏ ਕਿ ਲਾਸਟ ਫਾਈਨੈਂਸ਼ੀਅਲ ਈਅਰ ਦੇ ਵਿੱਚ ਕਿਸ ਓਕੂਪੇਸ਼ਨ ਨੂੰ ਬਹੁਤ ਜਲਦੀ ਇਨਵਾਈਟ ਆ ਰਹੇ ਸੀ, ਤਾਂ ਉਹਦੇ ਵਿੱਚੋਂ ਜਿੱਦਾਂ ਕਿ ਵੈਲਡਰ ਲਗਾ ਲਓ, ਕਾਰਪੈਂਟਰ ਲਾ ਲਓ, ਫਿਜ਼ੀਓਥੈਰੇਪਿਸਟ ਹੋ ਗਏ ਜੀ, ਆਡੀਓ ਵੀਡੀਓ ਐਡੀਟਰ ਹੋ ਗਏ ਜੀ, ਐਂਡ ਈਵਨ ਦੋ ਕਈ ਆਰ ਐਨ ਦੀ ਓਕੂਪੇਸ਼ਨ ਦੇ ਵਿੱਚ ਵੀ ਜਲਦੀ ਇਨਵੀਟੇਸ਼ਨਸ ਆਏ ਨੇ।
ਹੂੰ ਹੂੰ ਹੂੰ
ਤਾਂ ਇਹ ਉਹ ਓਕੂਪੇਸ਼ਨ ਹੈ ਜੋ ਸਾਊਥ ਆਸਟ੍ਰੇਲੀਆ ਦੀ ਹਾਈ ਡਿਮਾਂਡ ਦੇ ਵਿੱਚ ਨੇ। ਵੈਲਡਰ ਇਹਨਾਂ ਨੇ ਲਾਸਟ ਫਾਈਨੈਂਸ਼ੀਅਲ ਈਅਰ ਦੇ ਵਿੱਚ ਵੀ ਬਹੁਤ ਪ੍ਰਾਇੋਰਟੀ ਦੇ ਵਿੱਚ ਰੱਖਿਆ ਸੀ ਤੇ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ ਵੀ ਉਹ ਪ੍ਰਾਇੋਰਟੀ ਦੇ ਵਿੱਚ ਹੀ ਰਹਿਣ ਵਾਲਾ ਹੈ। ਉਹਦਾ ਰੀਜ਼ਨ ਹੈ ਕਿ ਸਾਊਥ ਆਸਟ੍ਰੇਲੀਆ ਸਟੇਟ ਨੇ ਆਪਣੀ ਵੈਬਸਾਈਟ ਤੇ ਜਾਂ ਫਿਰ ਆਪਾਂ ਜੇ ਗੂਗਲ ਤੇ ਵੀ ਸਰਚ ਕਰੀਏ, ਆਲਰੇਡੀ ਉੱਥੇ ਇੰਟੀਮੇਟ ਦੇ ਦਿੱਤਾ ਕਿ ਇਹਨਾਂ ਨੂੰ ਅਗਲੇ ਪੰਜ ਸਾਲਾਂ ਦੇ ਲਈ ਚੁਰੰਜਾ ਹਜ਼ਾਰ ਵੈਲਡਰ ਦੀ ਜ਼ਰੂਰਤ ਹੈ, ਤਾਂ automatically they are going to give the lot of the invitation to the welder occupation ਜੀ।
ਹੂੰ ਸੋ ਇਹ ਤਾਂ ਉਹਦੇ ਨਾਲ ਤਾਂ ਮੈਨੂੰ ਲੱਗਦਾ ਫਿਰ ਆਫ ਸ਼ੋਰ ਵੀ ਬਹੁਤ ਲੋਕਾਂ ਨੂੰ ਖੁੱਲਣਗੇ।
ਹਾਂਜੀ, ਆਫਸ਼ੋਰਸ ਨੂੰ ਵੀ ਕਾਫੀ ਇਨਵਾਈਟ ਗਏ ਨੇ। As per my knowledge, last time welder ਨੂੰ ਪਚੱਤਰ ਪੁਆਇੰਟਸ ਤੇ ਇਹਨਾਂ ਨੇ ਚਾਰ ਸੌ ਇਕਾਨਵੇਂ ਦਾ ਇਨਵਾਈਟ ਆਫਸ਼ੋਰ ਭੇਜਿਆ ਸੀਗਾ ਜੀ।
ਹੁਣ ਦੋ ਤਿੰਨ ਕੁ ਜਿਹੜੇ ਪ੍ਰੋਫੈਸ਼ਨ ਬੜੀ ਚਰਚਾ 'ਚ ਰਹਿੰਦੇ, ਸ਼ੈਫ ਹੋ ਗਏ, ਕਿਉਂਕਿ ਅਸੀਂ ਵੀ ਇਨਵੋਲਵ ਹਾਂ ਇਸ ਲਾਈਨ 'ਚ ਤੇ ਸਾਨੂੰ ਬੜੇ ਫੋਨ ਆਉਂਦੇ ਆ, ਮੋਟਰ ਮਕੈਨਿਕ ਹੋ ਗਏ ਤੇ ਨਾਲ ਈਐਨ ਐਨਰੋਲਡ ਨਰਸ।
ਹਾਂਜੀ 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 ਹਾਂਜੀ
ਐਨਰੋਲਡ ਨਰਸ ਦੇ ਮਾਮਲੇ 'ਚ ਬਹੁਤ ਕਾਲਜਾਂ ਦੇ ਕਾਲਜ ਭਰ ਗਏ ਸੀਗੇ ਤੇ ਉਹਨਾਂ ਨੂੰ ਬਾਅਦ 'ਚ ਹੁਣ ਪਿੱਛੇ ਜੇ ਇਹ ਸੁਣਨ ਨੂੰ ਆਇਆ ਵੀ ਇਹ ਤਾਂ ਇਹ ਜੌਬ ਹੀ ਖਤਮ ਹੋ ਰਹੀ ਆ।
ਹੂੰ ਹੂੰ ਹੂੰ
ਇਹ ਤਿੰਨਾਂ ਦਾ ਭਵਿੱਖ ਕੀ ਸਮਝਦੇ ਹੋ ਤੁਸੀਂ?
ਦੇਖੋ, ਸ਼ੈਫ ਦਾ ਭਵਿੱਖ ਹਮੇਸ਼ਾ ਹੀ ਸਿਕਿਉਰ ਰਹਿੰਦਾ, ਪਰ ਸਮ ਟਾਈਮ ਇਹਦੇ ਵਿੱਚ ਜਦੋਂ ਰਸ਼ ਜ਼ਿਆਦਾ ਹੋ ਜਾਂਦਾ, ਜਦੋਂ ਇਹਦੀ ਥੋੜ੍ਹੀ ਬਹੁਤ ਡਿਮਾਂਡ ਘੱਟ ਹੋ ਜੇ, ਤਾਂ ਉਦੋਂ ਇਹਦੇ ਵਿੱਚ ਇਨਵਾਈਟ ਆਣੇ ਘੱਟ ਜਾਂਦੇ ਨੇ। ਪਰ ਸ਼ੈ ਜਿਹੜੇ ਵੀ ਐਪਲੀਕੈਂਟ ਸ਼ੈਫ ਓਕੂਪੇਸ਼ਨ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੂੰ ਇੱਕ ਸਟੇਟ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਲਾਈਕ ਮਲਟੀਪਲ ਸਟੇਟਸ ਦੇ ਬਾਰੇ ਸੋਚਣਾ ਚਾਹੀਦਾ। ਜੇਕਰ ਆਪਾਂ ਸਾਊਥ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਸਾਊਥ ਆਸਟ੍ਰੇਲੀਆ ਨੇ ਵੀ ਲਾਸਟ ਫਾਈਨੈਂਸ਼ੀਅਲ ਈਅਰ ਦੇ ਵਿੱਚ ਬਹੁਤ ਵਧੀਆ ਇਨਵੀਟੇਸ਼ਨ ਦਿੱਤੇ ਨੇ ਸ਼ੈਫ ਨੂੰ, ਪਰ ਕਿਉਂਕਿ ਐਪਲੀਕੈਂਟਸ ਬਹੁਤ ਜ਼ਿਆਦਾ ਸੀ, ਇਸ ਕਰਕੇ ਇੰਨਾ ਜ਼ਿਆਦਾ ਪਤਾ ਨਹੀਂ ਚੱਲਿਆ।
ਹੂੰ
ਐਪਲੀ ਹਰੇਕ ਨੂੰ ਇਹੀ ਲੱਗਿਆ ਕਿ ਉਹ ਸ਼ੈਫ ਓਕੂਪੇਸ਼ਨ ਨੂੰ ਇਨਵਾਈਟ ਨਹੀਂ ਦੇ ਰਹੇ। ਐਂਡ ਇਹਦੇ ਨਾਲ ਨਾਲ ਇਹਨਾਂ ਨੇ ਆਪਣੀ ਵੈਬਸਾਈਟ ਤੇ ਵੀ ਅਪਡੇਟ ਕਰਤਾ ਸੀ ਕਿ ਇਹ ਸਾਡੀ ਇਸ ਟਾਈਮ ਪ੍ਰਾਇੋਰਟੀ ਦੇ ਵਿੱਚ ਨਹੀਂ ਹੈ, ਤਾਂ ਬੱਚੇ ਹੋਰ ਜ਼ਿਆਦਾ ਮਾਯੂਸ ਹੋ ਗਏ ਸੀਗੇ ਜੀ।
ਹੂੰ
ਪਰ ਸ਼ੈਫ ਓਕੂਪੇਸ਼ਨ ਦੇ ਵਿੱਚ ਵਿਕਟੋਰੀਆ, ਵੈਸਟਰਨ ਆਸਟ੍ਰੇਲੀਆ, ਤਸਮਾਨੀਆ, ਜਿਹੜੀ ਆਹ ਸਟੇਟਸ ਨੇ, ਇਹਨਾਂ ਨੇ ਬਹੁਤ ਵਧੀਆ ਇਨਵੀਟੇਸ਼ਨ ਦਿੱਤੇ ਨੇ। ਵੈਸਟਰਨ ਆਸਟ੍ਰੇਲੀਆ ਨੇ ਲਾਈਕ ਅੱਸੀ ਪੁਆਇੰਟਸ ਦੇ ਉੱਤੇ ਚਾਰ ਸੌ ਇਕਾਨਵੇਂ ਐਂਡ ਪਚਾਸੀ ਨੱਬੇ ਪੁਆਇੰਟਸ ਦੇ ਉੱਤੇ ਇੱਕ ਸੌ ਨੱਬੇ ਦੇ ਬਹੁਤ ਲਾਈਕ ਅਰਾਊਂਡ ਸਾਨੂੰ ਦਸ ਤੋਂ ਬਾਰਾਂ ਇਨਵਾਈਟਸ ਆਏ ਸੀ ਜੀ ਸ਼ੈਫ ਓਕੂਪੇਸ਼ਨ ਦੇ ਵਿੱਚ।
ਹੂੰ
ਜੇਕਰ ਆਪਾਂ ਮੋਟਰ ਮਕੈਨਿਕ ਦੀ ਗੱਲ ਕਰੀਏ ਜੀ, ਮੋਟਰ ਮਕੈਨਿਕ ਵਾਸਤੇ definitely South Australia state is not a good state in the last and upcoming financial year as well. ਜੇ ਤੁ ਜੇਕਰ ਤੁਸੀਂ ਮੋਟਰ ਮਕੈਨਿਕ ਓਕੂਪੇਸ਼ਨ ਨੂੰ ਬਿਲੋਂਗ ਕਰਦੇ ਹੋ ਤਾਂ ਉਹਨਾਂ ਵਾਸਤੇ ਜ਼ਿਆਦਾ ਵਧੀਆ ਸਟੇਟ ਹੋਊਗੀ ਜੀ ਐਨ ਐਸ ਡਬਲਿਊ, ਕਿਉਂਕਿ ਲਾਸਟ ਈਅਰ ਵੀ ਐਨ ਐਸ ਡਬਲਿਊ ਨੇ ਮੋਟਰ ਮਕੈਨਿਕ ਨੂੰ ਬਹੁਤ ਵਧੀਆ ਇਨਵਾਈਟ ਦਿੱਤੇ ਨੇ।
ਤੇ ਐਨਰੋਲਡ ਨਰਸ ਦਾ ਭਵਿੱਖ?
ਐਨਰੋਲ ਨਰਸ ਜੀ, ਦੇਖੋ, ਐਨਰੋਲ ਨਰਸ ਦਾ ਭਵਿੱਖ ਸਾਰੀਆਂ ਸਟੇਟਾਂ 'ਚ ਹੀ ਬਹੁਤ ਵਧੀਆ ਹੈਗਾ, ਤਾਂ ਸਾਊਥ ਆਸਟ੍ਰੇਲੀਆ ਨੇ ਵੀ ਬਹੁਤ ਵਧੀਆ ਇਨਵਾਈਟ ਦਿੱਤੇ, ਪਰ ਸਾਊਥ ਆਸਟ੍ਰੇਲੀਆ ਦੇ ਵਿੱਚ ਕਈ ਐਪਲੀਕੈਂਟ ਇਹੋ ਜਿਹੇ ਨੇ ਜੋ ਸਟੂਡੈਂਟ ਵੀਜ਼ਾ ਦੇ ਉੱਤੇ ਪਾਰਟ ਟਾਈਮ ਕੰਮ ਕਰ ਰਹੇ ਨੇ। ਕਿਉਂਕਿ ਉਹ ਪਾਰਟ ਟਾਈਮ ਕਰ ਰਹੇ ਨੇ ਤਾਂ ਉਹ ਐਲੀਜੀਬਲ ਨਹੀਂ ਹੋ ਪਾ ਰਹੇ ਰਜਿਸਟ੍ਰੇਸ਼ਨ ਆਫ ਇੰਟਰਸਟ ਅਪਲਾਈ ਕਰਨ ਦੇ ਲਈ, ਤਾਂ ਇਹੋ ਜਿਹੇ ਐਪਲੀਕੈਂਟਸ ਨੂੰ ਤਸਮਾਨੀਆ ਸਟੇਟ ਦੇ ਵਿੱਚ ਮੂਵ ਕਰਨਾ ਚਾਹੀਦਾ, ਕਿਉਂਕਿ ਜਿਹੜੀ ਤਸਮਾਨੀਆ ਸਟੇਟ ਹੈ ਜੀ, ਤਸਮਾਨੀਆ ਨੇ ਜਿਹੜੇ ਵੀ ਐਪਲੀਕੈਂਟ ਲਾਸਟ ਤਿੰਨ ਮਹੀਨਿਆਂ ਤੋਂ ਤਸਮਾਨੀਆ ਦੇ ਵਿੱਚ ਰਹਿ ਰਹੇ ਸੀ ਜਾਂ ਵੀਹ ਘੰਟੇ ਐਵਰੀ ਵੀਕ ਤਸਮਾਨੀਆ 'ਚ ਕੰਮ ਕਰ ਰਹੇ ਸੀ, ਉਹਨਾਂ ਨੂੰ ਬਹੁਤ ਵਧੀਆ ਇਨਵਾਈਟ ਦਿੱਤੇ ਨੇ।
ਹੂੰ
ਇਹਦੇ ਨਾਲ ਨਾਲ ਉਹ ਵੈਸਟਰਨ ਆਸਟ੍ਰੇਲੀਆ ਨੂੰ ਵੀ ਕੰਸੀਡਰ ਕਰ ਸਕਦੇ ਆ ਕਿ ਜੇਕਰ ਉਹ ਆਲਰੇਡੀ ਇੱਕ ਸਾਲ ਤੋਂ ਤਸਮਾ ਲਾਈਕ ਸਾਊਥ ਆਸਟ੍ਰੇਲੀਆ ਦੇ ਵਿੱਚ ਐਜ਼ ਈ ਐਨ ਕੰਮ ਕਰ ਰਿਹਾ, ਤਾਂ ਵੈਸਟਰਨ ਆਸਟ੍ਰੇਲੀਆ ਵੀ ਉਹਨਾਂ ਲਈ ਇੱਕ ਵਧੀਆ ਆਪਸ਼ਨ ਹੋ ਸਕਦਾ ਹੈ, ਕਿਉਂਕਿ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਉਹਨਾਂ ਨੂੰ ਸਿਰਫ ਇੱਕ ਸਾਲ ਦੇ ਐਕਸਪੀਰੀਅੰਸ ਦੀ ਲੋੜ ਹੈ। ਉਹ ਕਿਸੇ ਵੀ ਸਟੇਟ ਦਾ ਚੱਲੂਗਾ, ਜ਼ਰੂਰੀ ਨਹੀਂ ਕਿ ਵੈਸਟਰਨ ਆਸਟ੍ਰੇਲੀਆ ਦਾ ਹੋਵੇ ਜੀ।
ਜੀ ਜੀ ਫਿਰ ਕਹਿਣ ਦਾ ਭਾਵ ਇਹ ਹੈ ਵੀ ਉਹਨਾਂ ਨੂੰ ਥੋੜਾ ਜਿਹਾ ਆਪਦਾ ਵਿਜ਼ਨ ਵੱਡਾ ਰੱਖਣਾ ਚਾਹੀਦਾ, ਸਾਰੀਆਂ ਸਟੇਟਾਂ ਤੇ ਜਿਹੜੀ ਨਿਗਾਹ ਰੱਖਣੀ ਹੈ।
ਹਾਂਜੀ
ਇੱਕ ਜਿਹੜੀ ਗੱਲ ਇਹ ਆਉਂਦੀ ਹੈ ਲੋਕਾਂ 'ਚ, ਇਹ ਆਉਂਦਾ ਵੀ ਫਸਟ ਅਪਲਾਈ ਤੇ ਫਸਟ ਸਰਵ ਵਾਲੀ ਕਹਾਣੀ ਹੋ ਜਾਂਦੀ ਹੈ ਵੀ ਜੇ ਪਹਿਲੇ ਆਓ ਪਹਿਲੇ ਪਾਓ, ਕੀ ਆਰ ਓ ਈ 'ਚ ਇਹ ਹੈ ਜਾਂ ਕੋਈ ਲਿਆਕਤ ਦੇਖੀ ਜਾਂਦੀ?
ਹਾਂਜੀ ਹਾਂਜੀ। ਇਹੋ ਜਿਹਾ ਕਦੇ ਵੀ ਦੇਖਣ ਨੂੰ ਨਹੀਂ ਮਿਲਿਆ ਜੀ ਕਿ ਫਸਟ ਕਮ ਫਸਟ ਸਰਵ ਨੇ ਸਾਊਥ ਆਸਟ੍ਰੇਲੀਆ ਨੇ ਕਦੇ ਵੀ ਇਸ ਚੀਜ਼ ਨੂੰ ਫੋਲੋ ਕੀਤਾ ਹੋਵੇ। ਮੈਜੋਰਿਟੀ ਆਫ the time ਜਦੋਂ ਵੀ ਸਟੇਟ ਓਪਨ ਹੁੰਦੀ ਹੈ, ਸਟੇਟ ਹਮੇਸ਼ਾ ਹਰੇਕ ਨੂੰ ਟਾਈਮ ਦਿੰਦੀ ਹੈ ਆਪਣੀ ਐਪਲੀਕੇਸ਼ਨ ਪਾਉਣ ਦਾ। ਅਰਾਊਂਡ ਲਾਈਕ ਫਸਟ ਪੰਦਰਾਂ ਡੇਜ਼ ਦੇ ਵਿੱਚ ਬਹੁਤ ਹੀ ਲਿਮਟਿਡ ਇਨਵੀਟੇਸ਼ਨ ਦੇਖਣ ਨੂੰ ਮਿਲਦੇ ਹੁੰਦੇ ਆ। ਤਾਂ ਇਹੋ ਜਿਹਾ ਕੁਝ ਵੀ ਨਹੀਂ ਹੈਗਾ ਕਿ ਜੇਕਰ ਤੁਸੀਂ ਆਪਣੀ ਆਰ ਓ ਆਈ ਫਸਟ ਡੇ ਜਾਂ ਫਿਰ ਸੈਵਨਥ ਡੇ ਅਪਲਾਈ ਕੀਤੀ ਹੈ ਕਿ ਤੁਹਾਨੂੰ ਦੂਸਰਿਆਂ ਨਾਲੋਂ ਲੇਟ ਇਨਵਾਈਟ ਰਿਸੀਵ ਹੋਊਗਾ। ਇਹ ਡਿਪੈਂਡ ਕਰੂਗਾ ਕਿ ਤੁਸੀਂ ਆਪਣੀ ਨੋਮੀਨੇਟਡ ਓਕੂਪੇਸ਼ਨ ਦੇ ਵਿੱਚ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਉਹਦੇ ਉੱਪਰ।
ਤੁਹਾਡੇ ਪੇਪਰ ਪੇਪਰ ਕੀ ਕਹਿੰਦੇ ਆ?
ਹਾਂਜੀ, ਜੇ ਤੁਹਾਡੀ ਪ੍ਰੋਫਾਈਲ ਸਟਰੋਂਗ ਹੋਊਗੀ ਤਾਂ ਤੁਹਾਨੂੰ ਦੂਸਰੇ ਐਪਲੀਕੈਂਟ ਨਾਲੋਂ ਚਾਹੇ ਲੇਟ ਅਪਲਾਈ ਕਰਕੇ ਵੀ ਪਹਿਲਾਂ ਇਨਵਾਈਟ ਆ ਜਾਊ।
ਬੰਸ ਸਾਹਿਬ, ਜਿਹੜੀ ਆਰ ਓ ਈ ਦੀ ਗੱਲ ਆ ਗਈ, ਆਰ ਓ ਈ ਹੁਣ ਮੰਨ ਲੈਂਦੇ ਹਾਂ ਕਈ ਬੱਚੇ ਨਾ ਇੱਥੇ ਮਲਟੀਪਲ ਐਜੂਕੇਸ਼ਨ ਕਰੀ ਬੈਠੇ ਆ ਤੇ ਉਹਨਾਂ 'ਚ ਮਲਟੀਪਲ ਸਕਿੱਲ ਹੈਗੇ ਆ, ਤੇ ਉਹ ਕੀ ਇੱਕ ਆਰ ਓ ਈ ਕਰਨ ਤੋਂ ਬਾਅਦ ਉਹ ਦੂਜੇ 'ਚ ਨਹੀਂ ਪਾ ਸਕਦੇ ਜਾਂ ਕਰ ਸਕਦੇ ਆ?
ਹਾਂਜੀ, ਨਹੀਂ ਭਾਈ, ਜਿਹੜੀ ਸਾਊਥ ਆਸਟ੍ਰੇਲੀਆ ਸਟੇਟ ਹੈ ਇਸ ਚੀਜ਼ ਨੂੰ ਰੈਸਟ੍ਰਿਕਟ ਕਰਦੀ ਹੈ ਕਿ ਜੇਕਰ ਤੁਹਾਡੇ ਕੋਲ ਮਲਟੀਪਲ ਓਕੂਪੇਸ਼ਨ ਵੀ ਨੇ, ਚਾਹੇ ਜਿੱਦਾਂ ਕਿ ਆਪਾਂ ਜੇ I T occupation ਵਾਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵਧੇ ਲਾਈਕ ਇੱਕ ਨਾਲੋਂ ਜ਼ਿਆਦਾ ਓਕੂਪੇਸ਼ਨ ਦੀ ਸਕਿੱਲ ਅਸੈਸਮੈਂਟ ਮਿਲਦੀ ਹੈ, ਜਿੱਦਾਂ ਬਿਜ਼ਨਸ ਐਨਾਲਿਸਟ ਹੋ ਗਿਆ, ਸਿਸਟਮ ਐਨਾਲਿਸਟ ਹੋ ਗਿਆ, ਉਹਦੇ ਨਾਲ ਉਹਨਾਂ ਨੂੰ ਸਿਸਟਮ ਐਡਮਿਨਿਸਟ੍ਰੇਟਰ ਦੀ ਵੀ ਸਕਿੱਲ ਅਸੈਸਮੈਂਟ ਮਿਲ ਜਾਂਦੀ ਹੈ।
ਹੂੰ
ਪਰ ਜਦੋਂ ਆਰ ਓ ਆਈ ਅਪਲਾਈ ਕਰਨੀ ਹੈ, ਉਹ ਸਿਰਫ ਇੱਕ ਓਕੂਪੇਸ਼ਨ ਦੇ ਵਿੱਚ ਹੀ ਆਰ ਓ ਆਈ ਅਪਲਾਈ ਕਰ ਸਕਦੇ ਆ।
ਹੂੰ
ਜੇਕਰ ਉਹ ਮਲਟੀਪਲ ਆਰ ਓ ਆਈ ਅਪਲਾਈ ਕਰ ਦਿੰਦੇ ਨੇ ਤਾਂ ਡਿਪਾਰਟਮੈਂਟ ਨੇ ਆਪਣੀ ਵੈਬਸਾਈਟ ਦੇ ਉੱਪਰ ਵਾਰਨਿੰਗ ਦਿੱਤੀ ਹੋਈ ਹੈ ਕਿ ਮੇ ਬੀ ਅਸੀਂ ਤੁਹਾਡੀ ਕੋਈ ਵੀ ਆਰ ਓ ਆਈ ਨੂੰ ਕੰਸੀਡਰ ਨਾ ਕਰੀਏ ਤੇ ਤੁਹਾਨੂੰ ਇਨਵਾਈਟ ਨਾ ਆਉਣ।
ਜੀ ਜੀ ਸੋ ਮਤਲਬ ਇਹੀ ਆ ਵੀ ਭਾਵੇਂ ਤੁਹਾਡੇ ਕੋਲੇ ਜਿੰਨੇ ਮਰਜ਼ੀ ਸਕਿੱਲ ਆ, ਪਰ ਤੁਸੀਂ ਇੱਕ ਤੇ ਹੀ ਕੇਰਾਂ ਚੱਲੋ, ਸਟਿਕ ਰਹਿਣਾ ਜ਼ਰੂਰੀ।
ਇੱਕ ਤੇ ਸਟਿਕ ਰਹਿਣਾ ਜ਼ਰੂਰੀ ਹੈ ਜੀ, ਤੇ ਇੱਕ ਹੀ ਆਰ ਓ ਆਈ ਅਪਲਾਈ ਕਰਨੀ ਜ਼ਰੂਰੀ ਹੈ ਸੋ that ਕਿ ਉਹਨਾਂ ਦੇ ਚਾਂਸਸ ਬਣੇ ਰਹਿਣ ਇਨਵਾਈਟ ਆਉਣ ਦੇ।
ਸੋ ਮੈਨੂੰ ਲੱਗਦਾ ਪਹਿਲਾਂ ਤਾਂ ਮੇਰੇ ਕੁਐਸਚਨ ਜਿੰਨੇ ਕੁ ਸੀਗੇ ਉਹ ਵਧੀਆ ਹੋਏ, ਪਰ ਆ ਕੁਝ ਇੱਕ ਕੇਸ ਸਟੱਡੀ ਆ, ਆਪਾਂ ਇਹਨਾਂ ਨੂੰ ਜ਼ਰੂਰ ਸਾਂਝਾ ਕਰਦੇ ਹਾਂ ਤੁਹਾਡੇ ਨਾਲ ਤੇ ਫਿਰ ਇੱਕ ਇੱਕ ਕਰਕੇ ਤੁਸੀਂ ਇਹਨਾਂ ਦਾ ਜਵਾਬ ਦਿੰਦੇ ਜਾ।
ਹਾਂਜੀ, ਠੀਕ ਹੈ, ਜ਼ਰੂਰ ਜੀ।
ਗੌਰਵ ਹੋਰਾਂ ਨੇ ਪੁੱਛਿਆ ਜੀ, ਕਹਿੰਦੇ I move from Victoria and it's been six month I am working as a painter in Adelaide, is I am eligible to apply R O I?
Gaurav ji, ਦੇਖੋ, ਤੁਸੀਂ ਸਾਊਥ ਆਸਟ੍ਰੇਲੀਆ ਦੇ ਵਿੱਚ ਲਾਸਟ ਛੇ ਮਹੀਨਿਆਂ ਤੋਂ ਰਹਿ ਰਹੇ ਹੋ ਤਾਂ ਤੁਸੀਂ ਐਲੀਜੀਬਲ ਹਜੇ ਨਹੀਂ ਹੋਏ। ਉਹਦਾ ਰੀਜ਼ਨ ਹੈ ਕਿ ਜਿਹੜੀ ਸਾਊਥ ਆਸਟ੍ਰੇਲੀਆ ਸਟੇਟ ਹੈ ਉਹ ਛੇ ਮਹੀਨਿਆਂ ਦੇ ਐਕਸਪੀਰੀਅੰਸ ਦੇ ਨਾਲ ਨਾਲ ਤੁਹਾਡੀ ਇੱਕ ਸਾਲ ਦੀ ਰੈਜ਼ੀਡੈਂਸੀ ਵੀ ਮੰਗਦੀ ਹੈ। ਜਦੋਂ ਜਦੋਂ ਤੁਹਾਨੂੰ ਸਾਊਥ ਆਸਟ੍ਰੇਲੀਆ ਦੇ ਵਿੱਚ ਇੱਕ ਸਾਲ ਰਹਿੰਦਿਆਂ ਨੂੰ ਹੋ ਜਾਊਗਾ ਤੇ ਤੁਸੀਂ ਆਪਣੀ ਨੋਮੀਨੇਟਡ ਓਕੂਪੇਸ਼ਨ ਦੇ ਵਿੱਚ ਵੀ ਕੰਮ ਕਰ ਰਹੇ ਹੋਵੋਗੇ, ਉਸ ਤੋਂ ਬਾਅਦ ਹੀ ਤੁਸੀਂ ਆਪਣੀ ਆਰ ਓ ਆਈ ਅਪਲਾਈ ਕਰ ਸਕੋਗੇ।
ਸਿਮਰਨ ਪੁੱਛ ਰਹੇ ਆ ਜੀ, ਕਹਿੰਦੇ ਮੈਂ ਢਾਈ ਸਾਲ ਤੋਂ ਆਊਟਰ ਐਡਲੇਡ ਦੇ ਵਿੱਚ ਕੰਮ ਕਰ ਰਹੀ ਹਾਂ ਤੇ ਮੇਰੀ ਆਰ ਓ ਈ ਰਿਜੈਕਟ ਹੋ ਗਈ ਸੀ, ਕੀ ਮੈਨੂੰ ਇੱਥੇ ਰਹਿਣਾ ਚਾਹੀਦਾ ਜਾਂ ਮੈਂ ਮੂਵ ਕਰਾਂ?
ਡਿਪੈਂਡ ਕਰਦਾ ਜੀ ਤੁਸੀਂ ਕਿਹੜੀ ਓਕੂਪੇਸ਼ਨ ਨੂੰ ਬਿਲੋਂਗ ਕਰ ਰਹੇ ਹੋ। ਜੇਕਰ ਆਪਾਂ ਆਊਟਰ ਐਡੀਲੇਡ ਦੀ ਗੱਲ ਕਰੀਏ, ਡੈਫੀਨਿਟਲੀ ਆਊਟਰ ਐਡੀਲੇਡ ਦੇ ਵਿੱਚ ਜਿਹੜੇ ਵੀ ਐਪਲੀਕੈਂਟਸ ਕੰਮ ਕਰ ਰਹੇ ਉਹਨਾਂ ਨੂੰ ਫਸਟ ਪ੍ਰੈਫਰੈਂਸ ਮਿਲੂਗੀ as compare to those who are working in the Greater Adelaide. ਥੋੜਾ ਟਾਈਮ ਹੋਰ ਰੁਕੋ ਆਊਟਰ ਐਡੀਲੇਡ ਦੇ ਵਿੱਚ, ਜਸਟ ਵੇਟ ਕਰੋ ਕਿ ਸਟੇਟ ਕਦੋਂ ਓਪਨ ਹੁੰਦੀ ਹੈ, ਇੱਕ ਵਾਰ ਇਹਨਾਂ ਦੀ ਰਿਕੁਆਇਰਮੈਂਟਸ ਨੂੰ ਚੈੱਕ ਕਰੋ। ਜੇਕਰ ਤੁਸੀਂ ਆਊਟਰ ਐਡੀਲੇਡ ਦੀ ਰਿਕੁਆਇਰਮੈਂਟਸ ਨੂੰ ਮੀਟ ਕਰ ਰਹੇ ਹੋਏ ਤਾਂ ਚਾਂਸਸ ਤੁਹਾਡੇ ਹਾਈ ਹੋਣਗੇ ਇਨਵਾਈਟ ਰਿਸੀਵ ਕਰਨ ਦੇ, ਸਿਮਰਨ ਜੀ।
ਫਿਰ ਟਿਕੇ ਰਹਿਣ।
ਹਾਂਜੀ,
ਰੋਹਿਤ ਹੋਰੇ ਪੁੱਛ ਰਹੇ ਆ, ਕਹਿੰਦੇ ਜੀ ਪਚੱਤਰ ਪੁਆਇੰਟ ਕਾਰਪੈਂਟਰ ਦੇ ਵਿੱਚ ਇੱਕ ਸੌ ਉਣਾਨਵੇਂ ਤੇ ਕੀ ਚਾਂਸ ਹੈ ਜੀ?
ਇੱਕ ਸੌ ਉਣਾਨਵੇਂ ਦੇ ਬਹੁਤ ਵਧੀਆ ਚਾਂਸਸ ਹੈ ਜੀ ਕਾਰਪੈਂਟਰੀ ਦੇ ਵਿੱਚ ਤੁਹਾਡੇ ਪਚੱਤਰ ਪੁਆਇੰਟਸ ਦੇ ਉੱਤੇ ਰੋਹਿਤ ਜੀ।
ਜੇਕਰ ਆਪਾਂ ਜਿਹੜਾ ਇਨਵੀਟੇਸ਼ਨ ਰਾਊਂਡ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਕਾਰਪੈਂਟਰ ਨੂੰ ਸੱਤਰ ਪੁਆਇੰਟਸ ਤੇ ਲਾਸਟ ਇਨਵੀਟੇਸ਼ਨ ਰਾਊਂਡ ਹੋਇਆ ਸੀ ਐਂਡ ਤੁਹਾਡੇ ਪਚੱਤਰ ਪੁਆਇੰਟਸ ਨੇ, ਤਾਂ ਤੁਹਾਡੇ ਬਹੁਤ ਵਧੀਆ ਚਾਂਸਸ ਹੈ ਇੱਕ ਸੌ ਉਣਾਨਵੇਂ ਦੇ ਇਨਵੀਟੇਸ਼ਨ ਰਿਸੀਵ ਕਰਨ ਦੇ ਜੀ।
ਤੁਹਾਡਾ ਕੋਈ ਕਲਾਇੰਟ ਹੀ ਪੁੱਛ ਰਿਹਾ ਜੀ, ਕਹਿੰਦੇ ਮੈਂ ਪੁਰਾਣਾ ਕਲਾਇੰਟ ਆ, ਪਰ ਨੱਬੇ ਪੁਆਇੰਟ ਆ ਹੁਣ ਮਕੈਨਿਕ ਦੇ, ਤੇ ਕੀ ਚਾਂਸ ਆ?
ਹਾਂਜੀ, ਨੱਬੇ ਪੁਆਇੰਟਸ ਤੇ ਚਾਂਸਸ ਬਹੁਤ ਬ੍ਰਾਈਟ ਹੈ ਜੀ। ਦੇਖੋ ਭਾਈ, ਲਾਸਟ ਜਿਹੜਾ ਰਾਊਂਡ ਹੋਇਆ ਸੀਗਾ, ਜੇਕਰ ਆਪਾਂ ਇੱਕ ਸੌ ਉਣਾਨਵੇਂ ਦੀ ਗੱਲ ਕਰੀਏ, ਇੱਕ ਸੌ ਉਣਾਨਵੇਂ ਦੇ ਵਿੱਚ ਮਕੈਨਿਕ ਨੂੰ ਵੀ ਇਨਵੀਟੇਸ਼ਨ ਰਿਸੀਵ ਹੋਏ ਸੀ, ਪਰ ਉਹ ਬਹੁਤ ਹੀ ਲਿਮਟਿਡ ਇਨਵੀਟੇਸ਼ਨ ਸੀਗੇ ਲਾਸਟ ਫਾਈਨੈਂਸ਼ੀਅਲ ਈਅਰ ਦੇ, ਲਾਈਕ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ। ਉਦੋਂ ਜਿਹੜੇ ਮੈਜੋਰਿਟੀ ਇਨਵਾਈਟਸ ਆਏ ਸੀ, ਉਹ ਪਚਾਸੀ ਜਾਂ ਨੱਬੇ ਪੁਆਇੰਟਸ ਤੇ ਆਏ ਸੀ। ਇਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਐਡ ਕਰਨਾ ਚਾਹੂੰਗਾ ਕਿ ਇਹ ਵੀ ਡਿਪੈਂਡ ਕਰਦਾ ਕਿ ਤੁਸੀਂ ਆਪਣੀ ਈ ਓ ਆਈ ਕਦੋਂ ਅਪਲਾਈ ਕੀਤੀ ਹੈ। ਜੇਕਰ ਤੁਸੀਂ ਨੱਬੇ ਪੁਆਇੰਟਸ ਉੱਤੇ ਆਪਣੀ ਈ ਓ ਆਈ ਰੀਸੈਂਟਲੀ ਅਪਲਾਈ ਕੀਤੀ ਹੈ, ਤਾਂ ਮੇਬੀ ਚਾਂਸਸ ਤੁਹਾਡੇ ਘੱਟ ਹੋ ਸਕਦੇ ਆ, ਪਰ ਜੇਕਰ ਕਿਸੇ ਐਪਲੀਕੈਂਟ ਨੇ ਤੁਹਾਡੇ ਨਾਲੋਂ ਸਾਲ ਪਹਿਲਾਂ ਸੇਮ ਪੁਆਇੰਟਸ ਤੇ ਇਨਵਾਈਟ ਦੇ ਲਈ ਆਪਣੀ ਇੱਕ ਸੌ ਉਣਾਨਵੇਂ ਲਈ ਈ ਓ ਆਈ ਅਪਲਾਈ ਕੀਤੀ ਹੋਈ, ਤਾਂ ਉਸ ਐਪਲੀਕੈਂਟ ਨੂੰ ਤੁਹਾਡੇ ਨਾਲੋਂ ਪਹਿਲਾਂ ਇਨਵਾਈਟ ਰਿਸੀਵ ਹੋਊਗਾ ਜੀ।
ਅਮਨਦੀਪ ਪੁੱਛ ਰਹੇ ਆ ਜੀ, ਕਹਿੰਦੇ ਏ ਆਰ ਟੀ ਅਪਲਾਈ ਕੀਤੀ ਹੈ ਤੇ ਬ੍ਰਿਜਿੰਗ ਵੀਜ਼ਾ ਇਸ ਟਾਈਮ ਹੈਗਾ ਉਹਨਾਂ ਕੋਲੇ, ਪਰ ਕਹਿੰਦੇ ਨਾਲ ਨਾਲ ਕਹਿੰਦੇ ਇੱਕ ਸਾਲ ਦਾ ਐਕਸਪੀਰੀਅੰਸ ਈਐਨ ਦਾ ਉਹਨਾਂ ਨੇ ਕੰਪਲੀਟ ਕਰ ਲਿਆ, ਪਚਾਸੀ ਪੁਆਇੰਟ ਆ ਕਹਿੰਦੇ ਮੇਰੇ ਕੋਲੇ ਹੁਣ। Can I receive invitation and do I need to country out or accept invitation?
Okay, ਹਾਂਜੀ, ਸੋ ਬੇਸਿਕਲੀ ਜੀ ਤੁਸੀਂ ਐਨਰੋਲ ਨਰਸ ਦੀ ਓਕੂਪੇਸ਼ਨ ਨੂੰ ਬਿਲੋਂਗ ਕਰਦੇ ਹੋ, ਤਾਂ ਐਨਰੋਲ ਨਰਸ ਦੇ ਵਿੱਚ there is no option for one eighty nine visa, ਤਾਂ ਓਨਲੀ ਇੱਕ ਸੌ ਨੱਬੇ ਜਾਂ ਚਾਰ ਸੌ ਇਕਾਨਵੇਂ ਦੀ ਆਪਸ਼ਨ ਨੇ।
ਇੱਥੇ ਆਫਸ਼ੋਰ ਤੇ ਔਨਸ਼ੋਰ ਦਾ ਪੁੱਛ ਰਹੇ ਹੋਣੇ।
ਜੇਕਰ ਤੁਸੀਂ ਤਸਮਾਨੀਆ ਜਾਂ ਵੈਸਟਰਨ ਆਸਟ੍ਰੇਲੀਆ ਸਟੇਟ ਦੇ ਵਿੱਚ ਮੂਵ ਕਰ ਜਾਂਦੇ ਹੋ, ਤਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਆਪਸ਼ਨ ਹੈ। ਜੇਕਰ ਜਿਹੜਾ ਤੁਹਾਡਾ ਕੁਐਸਚਨ ਲਾਸਟ ਤੇ ਕਿ ਤੁਸੀਂ ਤੁਹਾਨੂੰ ਇਨਵੀਟੇਸ਼ਨ ਐਕਸੈਪਟ ਕਰਨ ਦੇ ਲਈ ਕੰਟਰੀ ਆਊਟ ਕਰਨਾ ਪਊਗਾ ਜਾਂ ਨਹੀਂ, ਤਾਂ ਤੁਹਾਨੂੰ ਇਨ ਇਸ ਓਕੂਪੇਸ਼ਨ ਦੇ ਵਿੱਚ ਲਾਈਕ ਚਾਰ ਸੌ ਇਕਾਨਵੇਂ ਜਾਂ ਇੱਕ ਸੌ ਨੱਬੇ ਵੀਜ਼ਾ ਨੂੰ ਅਪਲਾਈ ਕਰਨ ਦੇ ਲਈ ਕੰਟਰੀ ਆਊਟ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹਨਾਂ ਦੋਨਾਂ ਵੀਜ਼ਾ ਦੇ ਉੱਤੇ ਸੈਕਸ਼ਨ ਅਠਤਾਲੀ ਬਾਰ ਹੈ ਜਿਹੜਾ ਉਹ ਨਹੀਂ ਲੱਗਦਾ। ਤਾਂ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ। ਜਦੋਂ ਵੀ ਤੁਹਾਨੂੰ ਇਨਵਾਈਟ ਰਿਸੀਵ ਹੋ ਜਾਂਦਾ ਤਾਂ ਤੁਸੀਂ ਆਸਟ੍ਰੇਲੀਆ ਦੇ ਵਿੱਚ ਰਹਿ ਕੇ ਆਪਣਾ ਇਨਵੀਟੇਸ਼ਨ ਐਕਸੈਪਟ ਕਰ ਸਕਦੇ ਹੋ ਤੇ ਵੀਜ਼ਾ ਅਪਲਾਈ ਕਰ ਸਕਦੇ ਹੋ ਜੀ।
ਇੱਕ ਹੋਰ ਦਰਸ਼ਕ ਦਾ ਜਿਹੜਾ ਮੈਸੇਜ ਆਇਆ, ਉਹ ਕਹਿੰਦੇ ਆ ਜੀ ਮੈਂ ਆਪਣੇ ਪੇਰੈਂਟਸ ਦਾ ਵੀਜ਼ਾ ਅਪਲਾਈ ਕੀਤਾ ਸੀ, ਉਹ ਰਿਜੈਕਟ ਰਿਫਿਊਜ਼ ਹੋ ਗਿਆ, ਫਾਦਰ ਫਾਰਮਰ ਆ, ਮਦਰ ਹਾਊਸ ਮੇਕਰ ਆ, ਸੋ ਕੀ ਉਹਨਾਂ ਦਾ ਦੁਬਾਰੇ ਕੀ ਚਾਂਸਸ ਆ ਹੁਣ?
ਹਾਂਜੀ, ਜੇ ਆਪਾਂ ਵਿਜ਼ਟਰ ਵੀਜ਼ਾ ਦੀ ਗੱਲ ਕਰੀਏ ਜੀ, ਦੇਖੋ, ਵਿਜ਼ਟਰ ਵੀਜ਼ਾ ਦੇ ਵਿੱਚ ਜਦੋਂ ਵੀ ਕਿਸੇ ਵੀ ਐਪਲੀਕੈਂਟ, ਚਾਹੇ ਉਹ ਪੇਰੈਂਟਸ ਹੈ, ਚਾਹੇ ਉਹ ਯੰਗਸਟਰ ਹੈ, ਜਦੋਂ ਕਿਸੇ ਦਾ ਵੀ ਆਪਾਂ ਵਿਜ਼ਟਰ ਵੀਜ਼ਾ ਅਪਲਾਈ ਕਰਦੇ ਹਾਂ, ਤਾਂ ਉਹਦੇ ਵਿੱਚ ਇੱਕ ਐਸਓਪੀ ਲਿਖੀ ਜਾਂਦੀ ਹੁੰਦੀ ਹੈ, ਸਟੇਟਮੈਂਟ ਆਫ ਪਰਪਸ, ਕਿ ਉਹਨਾਂ ਨੇ ਆਸਟ੍ਰੇਲੀਆ ਕਿਉਂ ਆਉਣਾ ਤੇ ਉਹ ਕਿਉਂ ਵਾਪਿਸ ਜਾਣਗੇ ਆਪਣੀ ਕੰਟਰੀ ਦੇ ਵਿੱਚ। ਡੈਫੀਨਿਟਲੀ ਤੁਸੀਂ ਦੁਬਾਰੇ ਅਪਲਾਈ ਕਰ ਸਕਦੇ ਹੋ ਵੀਜ਼ਾ, ਪਰ ਉਹਦੇ ਲਈ ਆਪਾਂ ਨੂੰ ਤੁਹਾਡੀ ਜਿਹੜੀ ਪ੍ਰੋਫਾਈਲ ਹੈ ਉਹ ਕੰਪਲੀਟ ਅਸੈਸ ਕਰਨੀ ਪਊਗੀ। ਆਪਾਂ ਨੂੰ ਦੇਖਣਾ ਪਊਗਾ ਕਿ ਤੁਸੀਂ ਲਾਸਟ ਜਿਹੜੀ ਐਪਲੀਕੇਸ਼ਨ ਅਪਲਾਈ ਕੀਤੀ ਹੈ, ਉਹਦੇ ਵਿੱਚ ਕੀ ਰੀਜ਼ਨ ਡਿਪਾਰਟਮੈਂਟ ਨੂੰ ਦਿੱਤਾ ਸੀ ਕਿ ਤੁਹਾਡੇ ਪੇਰੈਂਟਸ ਆਸਟ੍ਰੇਲੀਆ ਆ ਕੇ ਕਿਉਂ ਵਾਪਿਸ ਜਾਣਗੇ। ਆਪਾਂ ਤੁਹਾਡੀ ਐਪਲੀਕੇਸ਼ਨ ਨੂੰ ਕੰਪਲੀਟ ਅਸੈਸ ਕਰਕੇ ਤੁਹਾਨੂੰ ਜੇਕਰ ਆਪਾਂ ਨੂੰ ਕੋਈ ਐਡੀਸ਼ਨਲ ਡਾਕੂਮੈਂਟ ਬਣਾਉਣ ਦੀ ਜ਼ਰੂਰਤ ਹੋਈ, ਉਹਦੇ ਉੱਤੇ ਵੀ ਗਾਈਡ ਕਰਾਂਗੇ ਤੇ ਤੁਹਾਨੂੰ ਸਟੇਟਮੈਂਟ ਆਫ ਪਰਪਸ we ਡਿਟੇਲ ਦੇ ਵਿੱਚ ਸਮਝਾਵਾਂਗੇ ਕਿ ਕਿੱਦਾਂ ਆਪਾਂ ਨੇ ਰਾਈਟ ਕਰਨਾ ਜੀ।
ਲਾਸਟ ਕੁਐਸਚਨ ਹੈ ਜੀ, ਸੰਦੀਪ ਪੁੱਛ ਰਹੇ ਆ, ਕਹਿੰਦੇ ਜੀ ਮੇਰਾ ਵੀਹ ਮਹੀਨਿਆਂ ਦਾ ਐਕਸਪੀਰੀਅੰਸ ਹੈ ਐਜ਼ ਏ ਜਿਹੜਾ I T ਦੇ ਵਿੱਚ ਡਾਟਾ ਐਨਾਲਿਸਟ, ਬਿਜ਼ਨਸ ਐਨਾਲਿਸਟ ਦਾ, ਤੇ ਕਹਿੰਦੇ ਵੀ ਮੇਰੇ ਕੋਲ ਅੱਠ ਅੱਠ ਬੈਂਡ ਆ, ਪਚਾਸੀ ਪੁਆਇੰਟ ਆ, ਕੀ ਕਹਿੰਦੇ ਹੈਗੀ ਇਹਦੀ ਸੰਭਾਵਨਾ?
ਦੇਖੋ ਜੀ, I T occupation last financial year ਦੇ ਵਿੱਚ ਕਾਫੀ ਲਾਈਕ ਬੱਚੇ ਬਹੁਤ ਡੀਮੋਟੀਵੇਟ ਸੀ ਇਸ ਓਕੂਪੇਸ਼ਨ ਦੇ ਵਿੱਚੋਂ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਇਨਵੀਟੇਸ਼ਨ ਰਿਸੀਵ ਨਹੀਂ ਹੋਏ ਸੀਗੇ।
ਜੀ।
ਪਰ ਜਦੋਂ ਇੱਕ ਸੌ ਉਨਾਸੀ ਦਾ ਰਾਊਂਡ ਹੋਇਆ ਸੀ, ਤਾਂ ਜਿਹੜੇ ਵੀ ਐਪਲੀਕੈਂਟ ਬਿਜ਼ਨਸ ਐਨਾਲਿਸਟ ਦੀ ਓਕੂਪੇਸ਼ਨ ਦੇ ਵਿੱਚ ਵੇਟ ਕਰ ਰਹੇ ਸੀ, ਤਾਂ ਉਹਨਾਂ ਨੂੰ ਜ਼ਿਆਦਾਤਰ ਸਿਰਫ ਪਚਾਨਵੇਂ ਪੁਆਇੰਟ ਤੇ ਇਨਵਾਈਟ ਰਿਸੀਵ ਹੋਏ ਸੀ।
ਹੂੰ ਹੂੰ
ਪਰ ਉਹਦੇ ਨਾਲ ਨਾਲ ਬੱਚਿਆਂ ਨੇ ਇਸ ਚੀਜ਼ ਉੱਤੇ ਧਿਆਨ ਨਹੀਂ ਦਿੱਤਾ ਕਿ there ਵਰ ਸਮ ਓਕੂਪੇਸ਼ਨ ਜਿਹਦੇ ਵਿੱਚ ਪਚਾਸੀ ਜਾਂ ਨੱਬੇ ਪੁਆਇੰਟਸ ਤੇ ਵੀ ਡਿਪਾਰਟਮੈਂਟ ਨੇ I T occupation ਦੇ ਵਿੱਚ ਇੱਕ ਸੌ ਉਨਾਸੀ ਭੇਜਿਆ ਸੀ। ਜਿੱਦਾਂ ਕਿ ਜੇਕਰ ਆਪਾਂ ਐਨਾਲਿਸਟ, ਪ੍ਰੋਗਰਾਮਰ ਜਾਂ ਵੈਬ ਡਿਵੈਲਪਰ ਦੀ ਗੱਲ ਕਰੀਏ, ਤਾਂ ਇਹਨਾਂ ਓਕੂਪੇਸ਼ਨ ਦੇ ਵਿੱਚ ਪਚਾਸੀ ਪੁਆਇੰਟਸ ਤੇ ਇੱਕ ਸੌ ਉਨਾਸੀ ਆਇਆ ਸੀ। ਜਦੋਂ I T ਓਕੋ ਜਿਹੜੇ ਬੱਚੇ I T occupation ਨੂੰ ਬਿਲੋਂਗ ਕਰਦੇ ਆ, ਉਹਨਾਂ ਨੂੰ ਜਦੋਂ ਸਕਿੱਲ ਅਸੈਸਮੈਂਟ ਅਪਲਾਈ ਕਰਦੇ ਆ, ਤਾਂ ਹੁਣ ਜਿਹੜੀ A C S ਉਹ ਤਿੰਨ ਓਕੂਪੇਸ਼ਨ ਦੀ ਸਕਿੱਲ ਅਸੈਸਮੈਂਟ ਦਿੰਦੀ ਹੈ ਜੀ। ਤਾਂ ਉਹਨਾਂ ਨੂੰ ਇਹ ਦੇਖ ਕੇ ਸਿਲੈਕਟ ਕਰਨਾ ਚਾਹੀਦਾ ਕਿ ਕਿਸ ਓਕੂਪੇਸ਼ਨ ਦੇ ਵਿੱਚ ਡਿਪਾਰਟਮੈਂਟ ਘੱਟ ਪੁਆਇੰਟਸ ਤੇ ਇਨਵਾਈਟ ਦੇ ਰਿਹਾ, ਕਿ ਉਹ ਐਲੀਜੀਬਲ ਨੇ ਉਸ ਓਕੂਪੇਸ਼ਨ ਦੀ ਸਕਿੱਲ ਅਸੈਸਮੈਂਟ ਲੈਣ ਲਈ।
ਹੂੰ
ਜੇਕਰ ਐਲੀਜੀਬਲ ਨੇ, then they should try to get the skill assessment of those occupation so that in future ਉਹਨਾਂ ਦੇ ਇੱਕ ਸੌ ਉਨਾਸੀ ਦੇ ਚਾਂਸਸ ਵੱਧ ਸਕਣ। ਤਾਂ ਵਧੀਆ ਚਾਂਸਸ ਹੈ ਇਹਨਾਂ ਦੇ ਵੀ ਪਚਾਸੀ ਪੁਆਇੰਟਸ ਤੇ, ਪਰ ਇਹਨਾਂ ਨੂੰ ਆਪਣੀ ਓਕੂਪੇਸ਼ਨ ਤੇ ਕੰਮ ਕਰਨਾ ਪੈਣਾ ਹੈ ਕਿ ਕਿਸ ਓਕੂਪੇਸ਼ਨ ਦੇ ਇਹਨਾਂ ਨੂੰ ਸਕਿੱਲ ਅਸੈਸਮੈਂਟ ਰਿਸੀਵ ਹੋ ਸਕਦੀ ਹੈ ਜਾਂ ਨਹੀਂ।
ਬਿਲਕੁਲ ਜੀ, ਇਹ ਤਕਰੀਬਨ ਆਪਣੇ ਸਵਾਲ ਤਾਂ ਕਵਰ ਹੋ ਗਏ, ਪਰ ਇੱਕ ਦੋ ਸਵਾਲ ਮੈਨੂੰ ਵੀ ਨਿੱਜੀ ਤੌਰ ਤੇ ਪੁੱਛੇ ਗਏ, ਮੈਂ ਉਹ ਵੀ ਜ਼ਰੂਰ ਪੁੱਛਣੇ ਚਾਹਾਂਗਾ।
ਹਾਂਜੀ
ਡਾਮਾਂ ਦੀ ਬੜੀ ਚਰਚਾ ਹੁੰਦੀ ਆ, ਡਾਮਾਂ ਦੇ ਉੱਤੇ ਲੋਕ ਕੰਮ ਕਰ ਰਹੇ ਆ, ਉਹਦੇ 'ਚ ਸਟੈਪ ਆ ਡਾਮਾ ਰਜਿਸਟਰਡ ਹੋਣਾ, ਫਿਰ ਲੇਬਰ ਐਗਰੀਮੈਂਟ ਹੋਣਾ।
ਹਾਂਜੀ
ਹੁਣ ਜਿਹੜਾ ਲੇਬਰ ਐਗਰੀਮੈਂਟ ਹੋ ਗਿਆ ਕਿਸੇ ਕੰਪਨੀ ਦਾ, ਤੇ ਪਰ ਉਦੋਂ ਬਾਅਦ ਜਿਹੜਾ ਕੋਈ ਮੈਨੂੰ ਲੱਗਦਾ ਹਾਇਰ ਕੀਤਾ ਤੇ ਉਹਦਾ ਉਹ ਕਿੰਨਾ ਟਾਈਮ ਲੈਂਦਾ? ਉਹਦੇ ਲਈ ਮੇਰੇ ਕੋਲੇ ਤਿੰਨ ਚਾਰ ਸਵਾਲ ਆਏ ਆ ਤੇ ਉਹ ਬੜੀ ਵੇਟ ਕਰ ਰਿਹਾ, ਛੇ ਤੋਂ ਅੱਠ ਵੀਕ ਹੋ ਚੁੱਕੇ ਆ। ਪਰ ਜਦੋਂ ਇਹ ਜਿਹਾ ਸਿਚੁਏਸ਼ਨ 'ਚ ਬੱਚਾ ਫਸਿਆ ਹੋਵੇ, ਜਦੋਂ ਉਹਦੇ ਕੋਲੇ ਵੀਜ਼ਾ ਮੁੱਕ ਰਿਹਾ ਹੋਵੇ, ਤੇ ਉਹਦੇ ਲਈ ਇੱਕ ਦਿਨ ਵੀ ਵੱਡਾ ਹੁੰਦਾ।
ਦੇਖੋ ਭਾਈ, ਜਿਹੜੇ ਵੀ ਕੰਪਨੀ ਦਾ ਜਦੋਂ ਲੇਬਰ ਐਗਰੀਮੈਂਟ ਅਪਰੂਵ ਹੋ ਜਾਂਦਾ ਹੈ, ਉਸ ਤੋਂ ਬਾਅਦ ਦੇਖਣਾ ਪੈਂਦਾ ਕਿ ਤੁਸੀਂ ਕਿਹੜੀ ਓਕੂਪੇਸ਼ਨ ਦੇ ਵਿੱਚ ਐਪਲੀਕੇਸ਼ਨ ਅਪਲਾਈ ਕਰਨੀ ਹੈ।
ਹੂੰ
ਜੇਕਰ ਤੁਹਾਡੇ ਕੋਲੇ ਉਸ ਓਕੂਪੇਸ਼ਨ ਦੀ ਆਲਰੇਡੀ ਸਕਿੱਲ ਅਸੈਸਮੈਂਟ ਹੈ, ਤਾਂ ਤੁਹਾਨੂੰ ਵੇਟ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਨੋਮੀਨੇਸ਼ਨ ਤੇ visa application same time apply ਕਰ ਸਕਦੇ ਹੋ। ਪਰ ਜੇਕਰ ਤੁਸੀਂ ਟਰੱਕਿੰਗ ਓਕੂਪੇਸ਼ਨ ਨੂੰ ਬਿਲੋਂਗ ਕਰਦੇ ਹੋ, ਤਾਂ ਤੁਹਾਨੂੰ ਸਕਿੱਲ ਅਸੈਸਮੈਂਟ ਉਸ ਤੋਂ ਪਹਿਲਾਂ ਅਪਲਾਈ ਕਰਨੀ ਪੈਂਦੀ ਹੈ ਨੋਮੀਨੇਸ਼ਨ ਅਪਲਾਈ ਕਰਨ ਤੋਂ।
ਹੂੰ ਹੂੰ
ਤਾਂ ਤੁਸੀਂ ਸਕਿੱਲ ਅਸੈਸਮੈਂਟ ਦੀ ਐਪਲੀਕੇਸ਼ਨ ਲੌਜ ਕਰਕੇ, ਉਹਦਾ ਰੈਫਰੈਂਸ ਨੰਬਰ ਯੂਜ਼ ਕਰਕੇ ਨੋਮੀਨੇਸ਼ਨ ਐਂਡ ਉਹਦੇ ਨਾਲ ਨਾਲ ਵੀਜ਼ਾ ਐਪਲੀਕੇਸ਼ਨ ਵੀ ਅਪਲਾਈ ਕਰ ਸਕਦੇ ਹੋ। ਸੋ ਤਾਂ ਜੇ ਕਿਸੇ ਐਪਲੀਕੈਂਟ ਦਾ ਜਿਹੜਾ ਵੀਜ਼ਾ ਜੀ ਆਉਣ ਵਾਲੇ ਹਫਤੇ ਜਾਂ ਦਸ ਦਿਨਾਂ ਦੇ ਵਿੱਚ ਐਕਸਪਾਇਰ ਹੋਣ ਜਾ ਰਿਹਾ, ਪਰ ਕੰਪਨੀ ਦੇ ਆਲਰੇਡੀ ਅਪਰੂਵਲ ਆ ਚੁੱਕੀ ਹੈ, ਤਾਂ ਉਹ ਆਪਣਾ ਜਿਹੜਾ ਵੀਜ਼ਾ ਹੈ ਦਸ ਦਿਨਾਂ ਦੇ ਵਿੱਚ ਅਪਲਾਈ ਕਰ ਸਕਦੇ ਆ ਜੀ।
ਪਰ ਲੇਬਰ ਐਗਰੀਮੈਂਟ ਦੀ ਅਪਰੂਵਲ ਅੰਦਾਜ਼ਾ ਛੇ ਤੋਂ ਅੱਠ ਵੀਕ ਲੈਂਦੀ ਹੈ ਜਾਂ ਕਿੰਨਾ?
ਜਿਹੜੀ ਲੇਬਰ ਐਗਰੀਮੈਂਟ ਦੀ ਅਪਰੂਵਲ ਹੈ ਜੀ, ਹਾਂਜੀ, ਅਰਾਊਂਡ ਛੇ ਟੂ ਅੱਠ ਵੀਕਸ ਲੈ ਰਹੀ ਹੈ, ਪਰ ਅੰਡਰ ਸਮ ਸਰਕਮਸਟੈਂਸਸ ਕੋਈ ਪ੍ਰੋਫਾਈਲ ਇਦਾਂ ਦੀ ਵੀ ਹੈ ਜਿਨ੍ਹਾਂ ਦੇ ਵਿੱਚ ਉਹ ਬਾਰਾਂ ਵੀਕ ਦਾ ਟਾਈਮ ਵੀ ਲੈ ਰਹੇ ਨੇ ਜੀ।
ਹੂੰ
it all depend ਕਿ ਤੁਸੀਂ ਜਦੋਂ ਆਪਣੀ ਲੇਬਰ ਐਗਰੀਮੈਂਟ ਦੀ ਐਪਲੀਕੇਸ਼ਨ ਪਾਈ ਹੈ, ਉਹ ਡਿਸੀਜਨ ਰੈਡੀ ਹੈ ਜਾਂ ਨਹੀਂ, ਉਹਦੇ ਵਿੱਚ ਤੁਸੀਂ ਆਪਣੇ ਸਾਰੇ ਜੋ ਵੀ ਡਿਪਾਰਟਮੈਂਟ ਦੇ ਮੈਜੋਰਿਟੀ ਡਾਕੂਮੈਂਟਸ ਨੇ, ਉਹ ਤੁਸੀਂ ਅਪਡੇਟ ਕੀਤੇ ਆ ਜਾਂ ਨਹੀਂ ਜੀ।
ਜੀ ਮਾਨ ਸਾਹਿਬ, ਜਾਣ ਤੋਂ ਪਹਿਲਾਂ ਤੁਸੀਂ ਖੁਦ ਹੀ ਆਪਣਾ ਜਿਹੜਾ ਕੰਟੈਕਟ ਤੇ ਐਡਰੈਸ ਜ਼ਰੂਰ ਬੋਲਿਓ।
ਹਾਂਜੀ, ਜੇਕਰ ਤੁਸੀਂ ਬਾਂਸਲ ਇਮੀਗ੍ਰੇਸ਼ਨ ਨੂੰ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜੀ zero four double zero four three four eight eight four ਤੇ, ਤੇ ਤੁਸੀਂ ਸਾਨੂੰ ਵਿਜ਼ਿਟ ਕਰ ਸਕਦੇ ਹੋ Suite five, level five, fifty five Gawler Place, Adelaide ਜੀ।
ਸੋ ਬਹੁਤ ਮਿਹਰਬਾਨੀ ਬੰਸ ਸਾਹਿਬ, ਤੁਸੀਂ ਆਏ, ਤੇ ਮੈਂ ਦਰਸ਼ਕਾਂ ਨੂੰ ਵੀ ਬੇਨਤੀ ਕਰਨੀ ਚਾਹਾਂਗਾ ਵੀ ਇਹ ਪ੍ਰੋਗਰਾਮ ਅਸੀਂ ਰਿਕਾਰਡਡ ਕਰਦੇ ਹਾਂ ਤੇ ਥੋੜੇ ਦਿਨ ਬਾਅਦ ਪਾ ਦਿੰਨੇ ਹੁੰਨੇ।
Thank you.
ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਉਣ ਵਾਲੇ ਦਿਨਾਂ 'ਚ ਇਹਨੂੰ ਤੇਜ਼ੀ ਲਿਆਉਣ ਦੀ ਤੇ ਕਰੰਟ ਟੌਪਿਕਸ ਤੇ ਸ਼ਾਇਦ ਲਾਈਵ ਹੀ ਗੱਲਬਾਤ ਕਰਿਆ ਕਰੀਏ, ਫਿਰ ਤੁਹਾਨੂੰ ਸੁਖਾਲਾ ਹੋ ਜਾਊਗਾ, ਹਰ ਗੱਲ ਦਾ ਤੁਹਾਡਾ ਜਵਾਬ ਅਸੀਂ ਲਾਈਵ ਦੇ ਸਕਾਂਗੇ। ਪਰ ਉਦੋਂ ਤੱਕ ਲਈ ਤੁਸੀਂ ਸਾਡੇ ਜਿਹੜੇ ਕਮੈਂਟਸ ਦੇ ਵਿੱਚ ਲਿਖ ਕੇ ਤੇ ਸਵਾਲ ਆਪਣਾ ਛੱਡ ਦਿਆ ਕਰੋ, ਤਾਂ ਕਿ ਅਸੀਂ ਤੁਹਾਡੇ ਆਉਣ ਵਾਲੇ ਜਿਹੜੇ ਪ੍ਰੋਗਰਾਮ 'ਚ ਤੁਹਾਡੇ ਸਵਾਲਾਂ ਦੇ ਜਵਾਬ ਅਸੀਂ ਦੇ ਸਕੀਏ। ਤੇ ਜੇ ਇਸ ਦੌਰਾਨ ਨਾ ਸੰਪਰਕ ਹੋਵੇ ਤਾਂ ਬੰਸ ਸਾਹਿਬ ਦਾ ਅਸੀਂ ਕੰਟੈਕਟ ਥੱਲੇ ਪਾ ਵੀ ਦੇਵਾਂਗੇ, ਇਹਦੇ ਵਿੱਚ ਡਿਸਕ੍ਰਿਪਸ਼ਨ 'ਚ ਵੀ ਹੁੰਦਾਗਾ ਤੇ ਤੁਸੀਂ ਇਹਨਾਂ ਨੇ ਬੋਲ ਵੀ ਦਿੱਤਾ। ਸੋ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਦਾ ਤੇ ਕੀ ਹੋਰ ਇਹਦੇ ਵਿੱਚ ਅਸੀਂ ਚੇਂਜ ਕਰ ਸਕਦੇ ਹਾਂ, ਉਹਦੇ ਲਈ ਸਾਨੂੰ ਸਾਨੂੰ ਵੀ ਨਾਲ ਦੀ ਨਾਲ ਨਿੱਜੀ ਰਾਏ ਦੇ ਦਿਆ ਕਰੋ। ਕਈ ਵਾਰੀ ਪਬਲਿਕਲੀ ਕਲਾਸ ਨਾ ਲਾਇਆ ਕਰੋ, ਨਿੱਜੀ ਜਦੋਂ ਮਰਜ਼ੀ ਮੇਰਾ ਫੋਨ ਚੱਲਦਾ ਹੁੰਦਾ, ਮੇਰੇ ਮੈਸੇਜ ਵੀ ਆਉਂਦੇ, ਦੱਸ ਦਿਆ ਕਰੋ। ਅਸੀਂ ਸਿੱਖਣ ਵਾਲੇ ਲੋਕ ਹਾਂ, ਸੁਧਾਰ ਕਰਨ ਵਾਲੇ ਲੋਕ ਹਾਂ, ਅਸੀਂ ਗੁੱਸਾ ਨਹੀਂ ਕਰਨ ਵਾਲੇ ਲੋਕ ਹਾਂ ਨਹੀਂ ਹਾਂ। ਸੋ ਇਸ ਕਰਕੇ ਸਾਨੂੰ ਦੱਸ ਦਿਆ ਕਰੋ, ਅਸੀਂ ਜ਼ਰੂਰ ਸੁਧਾਰ ਕਰਾਂਗੇ। ਸੋ ਇੰਨੇ ਸ਼ਬਦਾਂ ਨਾਲ ਲਈਏ ਇਜਾਜ਼ਤ ਬੰਸ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ।